ਹੈਗੀ ਹੈ, ਇੱਕ ਸਕੂਲ ਜਾਣ ਵਾਲੀ ਲੜਕੀ ਹੋਵੇ ਜਾਂ ਲੜਕਾ, ਕਿਸੇ ਵੀ ਬੱਚੇ ਦੀ ਮੌਤ ਪਰਿਵਾਰ ਲਈ, ਸਮਾਜ ਲਈ ਬੜਾ ਦੁਖਦਾਈ ਘਟਨਾ ਹੁੰਦੀ ਹੈ।
ਜੀ
ਹੈਗੀ ਹੈ, ਇੱਕ ਸਕੂਲ ਜਾਣ ਵਾਲੀ ਲੜਕੀ ਹੋਵੇ ਜਾਂ ਲੜਕਾ, ਕਿਸੇ ਵੀ ਬੱਚੇ ਦੀ ਮੌਤ ਪਰਿਵਾਰ ਲਈ, ਸਮਾਜ ਲਈ ਬੜਾ ਦੁਖਦਾਈ ਘਟਨਾ ਹੁੰਦੀ ਹੈ।
ਜੀ ਜੀ
ਇਹ ਬੇਹੱਦ ਨਿੰਦਣਯੋਗ ਹੈਗੀ ਹੈ। ਹੁਣ ਜਿਹੜੀ ਗੱਲ ਚੱਲ ਰਹੀ ਹੈ, ਪਰਿਵਾਰ ਦੁੱਖ ਦੀ ਘੜੀ ਦੇ ਵਿੱਚ ਸਾਡੀ ਸਾਡਾ ਪ੍ਰਸ਼ਾਸਨ ਉਹਦੇ ਨਾਲ ਦੇ ਨਾਲ ਖੜਾ ਹੈ ਜੀ। ਸਾਡੇ ਸਵੇਰ ਤੋਂ ਪੁਲਿਸ ਆਫੀਸਰ, ਸਿਵਲ ਸਾਈਡ, ਅਸੀਂ ਲਗਾਤਾਰ ਗੱਲਬਾਤ ਚੱਲ ਰਹੀ ਹੈ ਤਾਂ ਕਿ ਇਸ ਸਿਚੁਏਸ਼ਨ ਦਾ ਕੋਈ ਹੱਲ ਕੱਢਿਆ ਜਾ ਸਕੇ।
ਜੀ
ਜਿਹੜੀ ਗੱਲ ਬਾਈਪਾਸ ਦੀ ਹੈਗੀ ਹੈ ਜੀ, ਪੀ ਡਬਲਿਊ ਡੀ ਤੋਂ ਸਾਡੇ ਕੋਲ ਐਸ ਡੀ ਓ ਸਾਹਿਬ ਆ ਚੁੱਕੇ ਨੇ, ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ ਤਾਂ ਕਲੈਰਿਟੀ ਹੋਏਗੀ ਕਿ ਕੀ ਪ੍ਰਪੋਜ਼ਲ ਸੀ, ਕੀ ਗੱਲ ਹੋਈ ਸੀਗੀ।
ਜੀ ਜੀ।
ਸੰਬੰਧਿਤ ਮਹਿਕਮਾ ਹੀ ਇਹਦੇ ਬਾਰੇ ਟਿੱਪਣੀ ਕਰ ਸਕਦਾ ਹੈ।
ਇਹ ਕਹਿੰਦੇ ਜੀ ਵੀ ਪਰਿਵਾਰ ਬੜਾ ਮਾਤੜ ਹੈ ਜੀ, ਬਹੁਤ ਜ਼ਿਆਦਾ ਸਧਾਰਨ ਹੈ, ਮਾਤਾ ਵੀ ਉਹ ਬੱਚੀ ਨੇ ਸਾਰਾ ਕੁਝ ਸਾਂਭਿਆ ਹੋਇਆ ਸੀਗਾ ਜੀ।
ਜੀ
ਵੀ ਪਰਿਵਾਰ ਨੂੰ ਹੁਣ ਕਿਤੇ ਨਾ ਕਿਤੇ ਆਰਥਿਕ ਤੌਰ ਤੇ ਅ, Ambuja cement factory ਤੋਂ ਵੀ ਮਦਦ ਜਿਹੜੀ ਮਿਲਣੀ ਚਾਹੀਦੀ, ਕਿਉਂਕਿ ਉਹਨਾਂ ਦੀ ਗੱਡੀ ਸੀਗੀ ਜੀ ਕਹਿੰਦੇ, ਇਸ ਕਰਕੇ।
ਜੀ ਬਿਲਕੁਲ, ਸਾਡੀ ਲਗਾਤਾਰ ਗੱਲ ਚੱਲ ਰਹੀ ਹੈ ਤੇ ਅੰਬੂਜਾ ਸਿੰਸ, ਅੱਛਾ, ਦੱਸਣਯੋਗ ਗੱਲ ਇਹ ਵੀ ਹੈ ਕਿ ਜਿਹੜਾ ਲੜਕੀ ਦੇ ਫਾਦਰ ਨੇ, ਉਹ ਅੰਬੂਜਾ ਦੇ ਵਿੱਚ ਹੀ ਪੈਸਕੋ ਦੇ ਮੁਲਾਜ਼ਮ ਨੇ, ਸਿਕਿਉਰਿਟੀ ਦੇ ਮੁਲਾਜ਼ਮ ਹੈਗੇ ਨੇ।
ਜੀ ਹਾਂਜੀ
ਤਾਂ ਸਾਡੀ ਉਹਨਾਂ ਨਾਲ ਇਹੀ ਗੱਲ ਚੱਲ ਰਹੀ ਹੈ ਕਿ ਤੁਹਾਡਾ ਆਪਣਾ ਹੀ ਮੁਲਾਜ਼ਮ ਹੈ, ਉਹ ਭੱਜੇ ਵੀ ਨਹੀਂ, ਉਹ ਕਿਸੇ ਗੱਲ ਤੋਂ ਇਨਕਾਰੀ ਵੀ ਨਹੀਂ ਹੈਗੇ।
ਠੀਕ ਜੀ
ਡੈਫੀਨੇਟਲੀ ਫਾਈਨੈਂਸ਼ੀਅਲ ਹੈਲਪ ਹੋਏਗੀ।
ਜੀ
ਨੰਬਰ ਨੰਬਰ ਵਨ ਤੇ ਅੰਬੂਜਾ ਕਰੇਗਾ, ਨੰਬਰ ਟੂ ਦੇ ਉੱਤੇ ਸਾਡੇ ਜਿਹੜੇ ਕਾਨੂੰਨ ਹੈਗੇ ਨੇ ਇਸ ਦੇਸ਼ ਦੇ, ਉਹਦੇ ਵਿੱਚ ਪ੍ਰਾਵਧਾਨ ਹੈਗਾ ਜੀ, ਐਕਸੀਡੈਂਟਲ ਡੈਥ ਦੇ ਵਿੱਚ ਕਲੇਮ ਮਿਲਦਾ ਹੈਗਾ ਤੇ ਉਥੋਂ ਵੀ ਫੈਮਿਲੀ ਨੂੰ ਚੰਗੀ ਫਾਈਨੈਂਸ਼ੀਅਲ ਹੈਲਪ, ਕਿਉਂਕਿ ਸਾਡੇ ਕੋਲ ਕੇਸਿਸ ਇਸ ਤਰ੍ਹਾਂ ਦੇ ਆਉਂਦੇ ਨੇ, ਉਥੋਂ ਬਹੁਤ ਚੰਗੀ ਹੈਲਪ ਮਿਲ ਜਾਣੀ ਹੈਗੀ।
ਜੀ ਜੀ ਜੀ।
ਬਾਕੀ ਅੰਬੂਜਾ ਕਹਿੰਦੇ ਅਸੀਂ ਬੈਸਟ ਕਰਾਂਗੇ, ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਹੈ ਜੀ।
ਪਰ ਜਿਵੇਂ ਉਹ ਕਹਿੰਦੇ ਅੰਬੂਜਾ ਤੇ ਪਲਾਟ ਤਾਂ ਵੱਧਦਾ ਜਾ ਰਿਹਾ ਜੀ, ਪਰ ਗੱਡੀਆਂ ਵੀ ਵੱਧਦੀਆਂ ਜਾ ਰਹੀਆਂ, ਪਰ ਇਹ ਸੜਕ ਉਨੇ ਦੀ ਉਨੀ ਓ ਖੜੀ ਹੈ ਜੀ, ਵੀ ਇਹਨੂੰ ਨਾ ਤਾਂ ਵਾਧਾ ਹੋ ਰਿਹਾ ਜੀ।
ਉਹ ਐਸ ਡੀ ਓ ਸਾਹਿਬ ਆ ਗਏ ਨੇ ਜੀ, ਤੁਹਾਡੇ ਸਾਹਮਣੇ ਖੜੇ ਨੇ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਹੁਣੀ, ਠੀਕ ਹੈ?
ਜੀ
ਜਿਵੇਂ ਕੋਈ ਕਲੈਰਿਟੀ ਹੋਏਗੀ ਫਿਰ ਤੁਹਾਨੂੰ ਦੱਸ ਪਾਵਾਂਗੇ ਅਸੀਂ।
ਜੀ। ਐਸ ਡੀ ਸਾਹਿਬ, ਕਿਵੇਂ ਵੇਖਦੇ ਹੋ ਜੀ ਇਹ ਜਿਹੜੀ ਘਟਨਾ ਹੈ? ਔਰ ਇਹ ਵੀ ਗੱਲ ਸਾਹਮਣੇ ਆਉਂਦੀ ਰਹੀ ਹੈ ਵੀ ਅੰਬੂਜਾ ਦਾ ਜਿਹੜਾ ਬਾਈਪਾਸ ਪਾਸ ਹੋਇਆ ਹੈ ਜੀ, ਪਰ ਹਜੇ ਤੱਕ ਕੋਈ ਇਹਦੇ ਤੇ ਸਿਰਫ ਅ, ਸਿਆਸੀ ਬਿਆਨਬਾਜ਼ੀ ਹੀ ਹੈ ਜੀ, ਹੋਰ ਕੁਝ ਨਹੀਂ।
ਵੈਸੇ ਬਾਈਪਾਸ ਦਾ ਸਾਡੇ ਕੋਲ ਕਦੇ ਕੋਈ ਪ੍ਰਪੋਜ਼ਲ ਤਾਂ ਹੈ ਨਹੀਂ ਕੋਈ ਹਜੇ ਪੀਓਡੀ ਕੋਲ,
ਅੱਛਾ ਜੀ, ਪ੍ਰਪੋਜ਼ਲ ਹੀ ਨਹੀਂ ਹੈ ਜੀ, ਉਹ ਕਹਿੰਦੇ ਜੇ ਮੇਰਾ।
ਸਰ, ਐਸਐਚਓ ਸਾਹਿਬ ਖੜੇ ਆ ਇੱਥੇ।
ਹਾਂਜੀ, ਐਸ ਹਾਂਜੀ, ਖੜੇ ਆ, ਖੜੇ।
ਐਸਐਚਓ ਸਾਹਿਬ ਨਾਲ ਬਕਾਇਦਾ ਅੱਜ ਹੀ ਦੁਪਹਿਰ ਦੀ ਗੱਲ ਹੈ, ਇਹਨਾਂ ਦਾ ਹੈੱਡ ਆ ਜਿਹੜੇ ਮੁਖੀਜਾ ਜੀ, ਉਹਨਾਂ ਦੀ ਬਕਾਇਦਾ ਗੱਲ ਹੋ ਰਹੀ ਸੀ ਕਿ ਪੀ ਡਬਲਿਊ ਡੀ ਕੋਲ ਸਾਡੀ ਪ੍ਰਪੋਜ਼ਲ, ਸਰਵੇ ਸਾਰਾ ਕੁਝ ਹੋ ਚੁੱਕਿਆ।
ਹਾਂਜੀ ਜੀ।
ਉਹਦਾ ਉਹਦਾ ਸਾਨੂੰ ਵੀ ਪਤਾ ਹੈ ਕਿ ਬਕਾਇਦਾ ਸਰਵੇ ਜਿਹੜਾ ਮੋਹਨ ਟਰਾਂਸਪੋਰਟ ਤੋਂ ਸਿੱਧਾ ਅੰਬੂਜਾ ਨੂੰ ਸਰਵੇ ਤਕਰੀਬਨ ਪਿਛਲੇ ਪੰਜ ਛੇ ਸਾਲਾਂ 'ਚ ਕਈ ਵਾਰ ਹੋ ਚੁੱਕਿਆ ਹੈ ਜੀ।
ਅੱਛਾ ਜੀ, ਤਾਂ ਹਾਂਜੀ,
ਪਰ ਸਾਡੇ ਕੋਲ ਹਜੇ ਕੋਈ ਪ੍ਰਪੋਜ਼ਲ ਨਹੀਂ ਹੈ ਬਾਈਪਾਸ ਦੀ।
ਪਰ ਇਹਦੇ ਲਈ ਤੁਹਾਨੂੰ ਤੁਸੀਂ ਰਿਕਮੈਂਡ ਕਰ ਸਕਦੇ ਹੋ ਜੀ?
ਵੀ ਇਹ ਹੋਣਾ ਚਾਹੀਦਾ ਜੀ, ਤੁਹਾਡਾ ਡਿਪਾਰਟਮੈਂਟ ਰਿਕਮੈਂਡ ਕਰ ਸਕਦਾ ਗਵਰਨਮੈਂਟ ਨੂੰ
ਹਾਂ, ਅਸੀਂ ਅਸੀਂ ਮਤਲਬ ਅਸੀਂ ਹੁਣੇ ਗੱਲ ਕੀਤੀ, ਐਕਸ਼ਨ ਸਾਹਿਬ ਨਾਲ ਗੱਲ ਕੀਤੀ ਸੀ, ਮੈਂ ਪੁੱਛਿਆ ਸੀ ਕੋਈ ਪ੍ਰਪੋਜ਼ਲ ਹੈ ਇਹਦੀ ਕਿ ਨਹੀਂ, ਪਰ ਹੁਣ ਅਸੀਂ ਜ਼ਰੂਰ ਕਹਾਂਗੇ ਉਹਨੂੰ ਵੀ ਕੋਈ ਸਾਨੂੰ ਦੱਸਿਆ ਜਾਵੇ।
ਜੀ? ਕਿਉਂਕਿ ਸੱਤ ਮਹੀਨੇ 'ਚ ਦੂਜੀ ਘਟਨਾ ਭਾਜੀ, ਜਿਹਦੇ ਘਰ ਦਾ ਅੱਜ ਇਹੀ ਘਟਨਾ ਜੇ ਅਸੀਂ ਆਪਣੇ ਤੇ ਲਾ ਕੇ ਦੇਖੀਏ ਜੀ, ਮੇਰੀ ਤਾਂ ਮੇਰੇ ਮੂਹਰੇ ਮੇਰੀ ਧੀ ਆ ਗਈ ਜੀ।
ਹਾਂਜੀ, ਨਹੀਂ ਬਹੁਤ
ਮੈਂ ਇਹ ਜਦੋਂ ਕਰਦਾ ਤਾਂ ਕਾਲਜੇ ਚੀਸ ਪੈਂਦੀ ਹੈ ਭਾਜੀ, ਮਤਲਬ ਕਿ।
ਬਿਲਕੁਲ ਜੀ, ਬਿਲਕੁਲ, ਬਹੁਤ ਮਾੜੀ ਘਟਨਾ ਜੀ, ਬਹੁਤ ਦੁੱਖ ਹੋਇਆ ਜੀ ਵੈਸੇ।
ਹਾਂਜੀ,
ਪਰ ਅਸੀਂ ਐਕਸ਼ਨ ਸਾਹਿਬ ਨਾਲ ਗੱਲ ਕਰਾਂਗੇ ਵੀ ਸਾਨੂੰ ਜਲਦੀ ਜਲਦੀ ਦੱਸਿਆ ਜਾਏ ਵੀ ਬਾਈਪਾਸ ਬਾਰੇ ਕੀ ਹੈ ਪ੍ਰਪੋਜ਼ਲ, ਅਸੀਂ ਛੇਤੀ ਸਿਰੇ ਚਾੜਾਂਗੇ ਉਹਨੂੰ ਜੀ।
ਠੀਕ ਹੈ ਜੀ।
ਸਰ, ਜੇਕਰ ਇਹਨਾਂ ਵੱਲੋਂ ਜਿਹੜਾ ਇਲਜ਼ਾਮ ਲਾਇਆ ਗਿਆ ਵੀ ਕਈ ਵਾਰ ਤੁਹਾਡੇ ਵੱਲੋਂ ਜਿਹੜਾ ਪ੍ਰਪੋਜ਼ਲ ਦਿੱਤੀ ਗਈ ਹੈ, ਤੁਹਾਡੇ ਕੋਲ ਕਿਉਂ ਨਹੀਂ ਪੁੱਜਿਆ, ਕੀ ਕਰਨਾ ਹੈ?
ਸਾਡੇ ਕੋਲ ਤਾਂ ਪ੍ਰਪੋਜ਼ਲ ਨਹੀਂ ਪਹੁੰਚੀ, ਜੇ ਪਹੁੰਚੀ ਹੁੰਦੀ ਤਾਂ ਕਾਰਵਾਈ ਕਰ ਦੇਣੀ ਸੀ ਅਸੀਂ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ? ਇਹਨਾਂ ਨੇ ਬਿਲਕੁਲ ਨਕਾਰ ਰਹੇ ਵੀ ਤੁਹਾਡੇ ਕੋਲ ਨਹੀਂ ਪਹੁੰਚੀ ਹੈ ਜੀ।
ਮੈਂ ਮੈਂ ਦੱਸਦਾ ਜੀ, ਕਿਰਪਾ ਕਰਕੇ ਐਸ ਐਚ ਓ ਸਾਹਿਬ ਨੂੰ ਜਰਾ, ਐਸ ਐਚ ਓ ਸਾਹਿਬ ਸਦਰ ਨੂੰ ਬੁਲਾਇਆ ਜਾਵੇ। ਇਹ ਅੱਜ ਦੁਪਹਿਰ ਦੀ ਗੱਲ ਹੈ ਜੀ, ਜਦੋਂ ਕੰਪਨੀ ਹੈੱਡ ਖੁਦ ਇਹ ਗੱਲ ਕਹਿ ਰਿਹਾ ਕਿ ਸਾਡੀ ਪ੍ਰਪੋਜ਼ਲ ਜਿਹੜੀ ਉਹ ਪਾਸ ਹੋ ਚੁੱਕੀ ਹੈ ਜੀ, ਬਕਾਇਦਾ ਸਰਵੇ ਹੋ ਚੁੱਕਿਆ। ਇਹਦਾ ਮਤਲਬ ਉਹ ਇਲਾਕੇ ਦਾ ਬੁੱਧੂ ਬਣਾਉਣ ਤੇ ਲੱਗੇ ਹੋਏ ਆ। ਜੇ ਜਦੋਂ ਉਹ ਮੌਜੂਦਾ ਐਸ ਐਚ ਓ ਨਾਲ ਇਹ ਝੂਠ ਬੋਲ ਸਕਦੇ ਆ, ਤਾਂ ਅਸੀਂ ਉਹਨਾਂ ਦੀਆਂ ਗੱਲਾਂ 'ਚ ਆ ਕੇ ਕਿਵੇਂ? ਇਹ ਹੁਣ ਸਾਨੂੰ, ਮੈਂ ਇੱਕ ਗੱਲ ਕਰਨੀ ਚਾਹਾਂਗਾ, ਇਹ ਸਾਨੂੰ ਕਹਿ ਰਹੇ ਕਿ ਵਿਸ਼ਵਾਸ ਕਰਕੇ ਤੁਸੀਂ ਇੱਥੋਂ ਚਲੇ ਜਾਓ, ਉਹ ਤੁਹਾਡਾ ਹੱਲ ਕਰਨਗੇ। ਇਹ ਦੋ ਘੰਟੇ 'ਚ ਹੀ ਉਹਨਾਂ ਦਾ ਝੂਠ ਪਕੜਿਆ ਗਿਆ ਜੀ ਕਿ ਜਿਹੜਾ ਸਰਵੇ ਉੱਥੇ ਹੋਇਆ। ਹਾਂਜੀ ਸਰ,
ਜੀ
ਮੰਗ
ਸਰ, ਇਹਦਾ ਮੁੱਖ ਇਹਦਾ ਕਹਿ ਰਹੇ, ਹਾਂਜੀ ਜੀ ਸਰ, ਓਕੇ
ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਆਰਥਿਕ ਤੌਰ ਤੇ
ਸਰ, ਇਹਨਾਂ ਵੱਲੋਂ ਇੱਕ ਕਿਹਾ ਗਿਆ ਵੀ ਪ੍ਰਪੋਜ਼ਲ ਦਿੱਤੀ ਗਈ ਸੀ ਵੀ ਜਿਹੜਾ ਬਾਈਪਾਸ ਬਣਾਇਆ ਗਿਆ, ਲੇਕਿਨ ਆਲਾ ਅਫਸਰ ਆ ਰਹੇ ਹਨ, ਉਹਨਾਂ ਵੱਲੋਂ ਕਹਿ ਰਹੇ ਵੀ ਬਿਲਕੁਲ ਕੋਈ ਪ੍ਰਪੋਜ਼ਲ ਨਹੀਂ ਆਈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ
ਨਹੀਂ, ਕਿਆ ਕਹਿ ਰਹੇ ਤੁਸੀਂ? ਦੁਬਾਰਾ ਦੁਬਾਰਾ।
ਮੈਂ ਦੱਸਦਾ ਜੀ, ਅੱਜ ਦੁਪਹਿਰੇ ਐਸ ਐਚ ਓ ਸਾਹਿਬ ਦੀ ਬਕਾਇਦਾ ਸਪੀਕਰ ਤੇ ਗੱਲ ਹੋ ਰਹੀ ਸੀ ਮੁਖੀਜਾ ਜੀ ਨਾਲ।
ਜੀ?
ਇਹ ਇਹ ਸਰ ਦੀ ਤਾਰੀਫ ਦੱਸਿਓ ਜੀ ਕੀ ਨੇ।
ਜਿਹੜੀ ਇਹ ਹੈ ਜੀ ਆਪਣਾ ਸੀ ਐਸ ਓ ਨੇ ਜੀ, ਇਹ ਸਿਕਿਉਰਿਟੀ ਸਿਕਿਉਰਿਟੀ ਹੈੱਡ ਨੇ ਜੀ ਅੰਬੂਜਾ ਦੇ ਇਹ, ਠੀਕ ਹੈ ਜੀ।
ਸਿਕਿਉਰਿਟੀ ਓਕੇ, ਠੀਕ ਹੈ ਜੀ, ਠੀਕ ਹੈ
ਤੇ ਅੱਜ ਦੁਪਹਿਰੇ ਜਦੋਂ ਅਸੀਂ ਸਰ ਨੂੰ ਦੱਸਿਆ ਕਿ ਇੱਥੇ ਬਾਈਪਾਸ ਦਾ ਸਰਵੇ ਹੋਇਆ ਸੀ ਇੱਕ, ਕਿ ਪਿੰਡ ਦੀ ਟ੍ਰੈਫਿਕ ਹੈ ਜਿਹੜੀ ਉਹ ਬਾਹਰ ਦੀ ਕੱਢ ਦਿੱਤੀ ਜਾਊਗੀ, ਉਸ ਤੋਂ ਬਾਅਦ ਇਹਨਾਂ ਨੇ ਤੁਹਾਡੇ ਹੈੱਡ ਨਾਲ ਗੱਲ ਕੀਤੀ ਮੁਖੀਜਾ ਜੀ ਨਾਲ।
ਜੀ।
ਉਹਨਾਂ ਦਾ ਕਹਿਣਾ ਵੀ ਇਹੀ ਸੀ ਕਿ ਪੀ ਡਬਲਿਊ ਡੀ ਨੂੰ ਸਾਡੀ ਪ੍ਰਪੋਜ਼ਲ ਪਹੁੰਚ ਚੁੱਕੀ ਹੈ, ਸਰਵੇ ਹੋ ਚੁੱਕਿਆ, ਹੋ ਸਕਦਾ ਆਉਣ ਵਾਲੇ ਦਸ ਪੰਦਰਾਂ ਦਿਨ ਦੇ ਵਿੱਚ ਅਸੀਂ ਇਹਨੂੰ ਅੱਗੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੀਏ। ਤੇ ਸਾਡੀ ਦੁਪਹਿਰ ਤੋਂ ਹੀ ਮੰਗ ਇਹੀ ਚੱਲ ਰਹੀ ਸੀ ਕਿ ਸਾਡੇ ਨਾਲ ਲਿਖਤੀ ਕੀਤਾ ਜਾਵੇ ਕਿ ਕਿੰਨੇ ਟਾਈਮ ਬਾਉਂਡ ਕਰਨ, ਕਿ ਕਿੰਨੇ ਟਾਈਮ ਦੇ ਵਿੱਚ ਇਹ ਉਹ ਕੰਮ ਸ਼ੁਰੂ ਕਰ ਦੇਣਗੇ। ਪਰ ਗੱਲ ਇਹ ਹੈ ਜੀ ਵੀ ਇਹਨਾਂ ਦਾ ਇਹ ਆਪਣੇ ਪੁਰਾਣੇ ਕੰਮ ਤੇ ਹੀ ਖੜੇ ਆ ਹੁਣ ਵੀ, ਕਿ ਸਿਰਫ ਲਾਰੇ ਲਾਉਣੇ ਆ। ਦੋ ਘੰਟੇ 'ਚ ਹੀ ਪਤਾ ਚੱਲ ਗਿਆ, ਪੀ ਡਬਲਿਊ ਡੀ ਦੇ ਅਫਸਰ ਆ ਕੇ ਬੋਲੇ ਆ ਕਿ ਸਾਡੇ ਕੋਲ ਇਦਾਂ ਦੀ ਕੋਈ ਵੀ ਪ੍ਰਪੋਜ਼ਲ ਨਹੀਂ ਪਹੁੰਚੀ।
ਜੀ ਸਰ, ਤੁਹਾਡਾ ਕੀ ਕਹਿਣਾ ਇਹਨੂੰ ਲੈ ਕੇ?
ਨਹੀਂ, ਦੇਖੋ, ਮੈਂ ਤਾਂ ਸਿਕਿਉਰਿਟੀ ਦਿਖ ਰਿਹਾ ਜਿਹੜਾ ਪ੍ਰਪੋਜ਼ਲ ਹੈ ਨਾ, ਜਿਹੜਾ ਕਹਿ ਰਹੇ ਤੇ ਕਿ ਪੀ ਡਬਲਿਊ ਕੋਡ,
ਅਸਲ ਦੇ ਵਿੱਚ ਵੈ- ਵੈਸੇ ਇਹਨਾਂ ਦੀ ਵੀ ਗੱਲ ਸਹੀ, ਕਿਉਂਕਿ ਇਹਨਾਂ ਇਹਨਾਂ ਦਾ ਮੈਟਰ ਸਿਕਿਉਰਿਟੀ ਦਾ ਹੈ ਇਹਨਾਂ ਦਾ।
ਉਹ ਮੇਰਾ ਮੈਨੂੰ ਉਹਦੇ ਬਾਰੇ 'ਚ ਪਤਾ ਨਹੀਂ ਹੈ ਕਿ ਪ੍ਰਪੋਜ਼ਲ ਗਿਆ ਹੈ ਕਿ ਨਹੀਂ ਗਿਆ, ਕਿੱਧਰ ਪਿਆ ਹੈ। ਕੌਣ ਸਰ?
ਬਿਲਕੁਲ ਜੀ।
ਕੀ ਹਾਲ ਹੈ ਸੰਜੇ? ਸੰਜੇ ਜੀ, ਕਿਆ ਕਿਸ ਪੋਸਟ ਤੇ ਹੋ ਤੁਸੀਂ ਇੱਥੇ ਜੀ?
ਦੇਖੋ, ਮੈਂ ਇਸ 'ਚ ਅਥੋਰਾਈਜ਼ ਨਹੀਂ ਹੈ ਗੱਲ ਕਰਨ ਦਾ ਇਸ ਵਕਤ ਇੱਥੇ, ਠੀਕ ਹੈ।
ਅੱਛਾ ਜੀ।
ਸਾਨੂੰ ਕੰਪਨੀ ਨੇ ਭੇਜਿਆ ਹੈ ਕਿ ਪਿੰਡ ਵਾਲਿਆਂ ਨਾਲ ਗੱਲ ਕਰੋ ਕੀ ਹੈ ਉਹਦੇ ਉਹ ਤੋਂ ਇਲਾਵਾ ਮੇਰਾ ਜਿਹੜਾ
ਪਰ ਕਿਸੇ ਤਰ੍ਹਾਂ ਦੀ ਕੋਈ ਪ੍ਰਪੋਜ਼ਲ ਦੀ ਗੱਲ ਹੋਈ ਸਰ ਬਾਈਪਾਸ ਦੀ, ਤੁਹਾਡੀ ਨੌਲੇਜ ਦੇ ਵਿੱਚ ਹੈਗਾ ਇਸ ਤਰ੍ਹਾਂ ਦਾ? ਕਿਉਂਕਿ
ਹਾਂ, ਇਹਦੇ ਬਾਰੇ ਮੈਂ ਤੁਹਾਨੂੰ ਦੱਸਤਾ ਕਿ ਮੈਨੂੰ ਕੰਪਨੀ ਨੇ ਆਥੋਰਾਈਜ਼ ਨਹੀਂ ਕੀਤਾ ਹੈ ਦੱਸਣ ਨੂੰ ਨਾ, ਮਤਲਬ ਇਸ ਤਰ੍ਹਾਂ ਕਮਿਊਨੀਕੇਸ਼ਨ ਕਰਨ ਨੂੰ।
ਓਕੇ
ਸੇ ਅਸੀਂ ਪਿੰਡ ਵਾਲਿਆਂ ਨਾਲ ਸਵੇਰੇ ਮੈਂ ਆਇਆ ਸੀ, ਭਾਜੀ ਨਾਲ ਮਿਲਿਆ ਸੀ ਇਹਨਾਂ ਨਾਲ, ਔਰ ਜੋ ਵੀ ਬਣਦਾ ਹੁੰਦਾ ਹੈ ਸਾਡੇ ਵੱਲੋਂ ਆਪਾਂ ਆਪਾਂ ਪਿੰਡ ਨਾਲ ਗੱਲ ਕਰਕੇ ਉਹਨਾਂ ਲਈ ਕਰਾਂਗੇ ਇਹਦੇ ਬਾਰੇ ਨਾ।
ਜੀ। ਚਲੋ ਪਰਿਵਾਰ ਨੂੰ ਜਿਹੜਾ ਘਾਟਾ ਇਹ ਪਿਆ ਜੀ ਸਰ, ਇਹਦੇ ਵਿੱਚ ਚਲੋ ਇੱਕ ਤਾਂ ਕਹਿੰਦੇ ਜੀ ਵੀ ਇੰਸ਼ੋਰੈਂਸ ਵੱਲੋਂ ਮਿਲ ਜਾਣੇ, ਉਹ ਤਾਂ ਚਲੋ ਮਿਲ ਜਾਣੇ, ਪਰ ਤੁਹਾਡਾ ਮੁਲਾਜ਼ਮ ਵੀ ਹੈ ਉਹ ਵੀਰ ਜੀ, ਤੇ ਨਾਲ ਇੱਕ ਫੈਕਟਰੀ ਦੀ ਵੀ ਜਿਹੜੀ ਹੈਗੀ ਹੈ ਸਮਾਜ ਦੇ ਤੌਰ 'ਤੇ ਇੱਕ ਜ਼ਿੰਮੇਵਾਰੀ ਹੁੰਦੀ ਹੈ ਜੀ, ਫਰਜ਼ ਹੁੰਦਾ ਉੱਥੇ ਜਿਹੜੀ ਫੈਕਟਰੀ ਹੈ ਨਾ ਜੀ, ਤਾਂ ਉਹਦੇ ਲਈ ਫੈਕਟਰੀ ਕੀ ਇਸ ਪਰਿਵਾਰ ਦੇ ਲਈ ਕਰ ਰਹੀ ਹੈ ਜੀ?
ਆਣਾ ਜੀ। ਹਾਂਜੀ, ਹੂੰ ਹੂੰ ਯੈਸ, ਹਾਂ ਹਾਂ। ਦੇਖੋ, ਮੈਂ ਫਿਰ ਤੁਹਾਨੂੰ ਕਹਿ ਰਿਹਾ ਕਿ ਇਸ ਤਰ੍ਹਾਂ ਮੈਂ ਸਟੇਟਮੈਂਟ ਨਹੀਂ ਦੇ ਪਾ ਰਿਹਾ, ਫਿਰ ਵੀ ਮੈਂ ਇੰਨਾ ਦੱਸ ਸਕਦਾ ਕਿ ਜਿਹੜੇ ਜਿੰਨੇ ਵੀ ਸਾਡੇ ਲਾਗੇ ਛਾਗੇ ਦੇ ਪਿੰਡ ਹੈ, ਸਾਡਾ ਇਹ ਫਰਜ਼ ਬਣਦਾ ਹੈ ਕਿ ਉਹਨਾਂ ਲਈ ਟਾਈਮ ਟਾਈਮ 'ਤੇ ਸਿਰ ਆਪਾਂ ਕੁਛ ਨਾ ਕੁਛ ਉਹਨਾਂ ਦੀ ਭਲਾਈ ਲਈ ਕਰਦੇ ਰਹੀਏ।
ਜੀ।
ਹੁਣ ਇਹ ਅਣਸੁਖਾਵਾਂ ਜਿਹੜਾ ਇਨਸ ਬਿਲਕੁਲ ਬਿਲਕੁਲ ਜੀ।
ਇਸ ਪਰਿਵਾਰ ਦੇ ਨਾਲ ਜ਼ਰੂਰ ਕਰੋਗੇ ਜੀ? ਕਰੋਗੇ
ਦੇਖੋ ਜੀ, ਸਾਡੇ ਪਰਿਵਾਰ ਦੀ ਤਰ੍ਹਾਂ ਹੈ, ਸਾਡਾ ਇੰਪਲੋਈ ਹੈ ਉਹ, ਅਤੇ ਈਵਨ ਕਿ ਜਿੰਨੇ ਵੀ ਸਾਡੇ ਲਾਗੇ ਛਾਗੇ ਦੇ ਪਿੰਡ ਹੈ, ਸਾਰੇ ਪਰਿਵਾਰ ਦੀ ਤਰ੍ਹਾਂ ਹੀ ਹੈ ਸਾਡੇ ਲਈ।
ਜੀ। ਹੂੰ
ਅਤੇ ਇਸ ਤਰ੍ਹਾਂ ਦੀ ਜਿਹੜੀ ਅਣਸੁਖਾਵੀਂ ਘਟਨਾ ਹੋਈ ਹੈ, ਪਹਿਲੇ ਤਾਂ ਉਹਦੇ ਲਈ ਬਹੁਤ ਹੀ ਸਾਨੂੰ ਵੀ ਬਹੁਤ ਦੁੱਖ ਹੈ, ਈਵਨ ਕਿ ਸਾਡੀ ਮੈਨੇਜਮੈਂਟ ਨੂੰ ਬਹੁਤ ਬੜਾ ਦੁੱਖ ਹੈ ਜੀ।
ਸਰ, ਤੁਸੀਂ ਭਲਾਈ ਵਾਲੀ ਗੱਲ ਇੱਕ ਅ, ਭਲਾਈ ਵਾਲੀ ਗੱਲ ਕੀਤੀ ਹੈ ਤੇ ਉਹਦੇ ਵਿੱਚ ਭਲਾਈ ਤਾਂ ਉਰੇ ਜਿਹੜੀ ਅ, ਪਹਿਲਾਂ ਵੀ ਇੱਕ ਅ, ਜਿਹੜਾ ਹੁਣ ਕੱਲ੍ਹ ਹੀ ਇੱਕ ਜਿਹੜਾ ਭੋਗ ਪਿਆ ਨਾ, ਸਰਦਾਰ ਸੰਤ ਸਿੰਘ ਦਾ ਭੋਗ ਪਿਆ, ਸਾਬਕਾ ਸਰਪੰਚ ਸੀ ਉਹ, ਇੱਥੇ ਇਸੀ ਜਗ੍ਹਾ ਐਕਸੀਡੈਂਟ ਹੁੰਦਾ ਹੈ ਤੇ ਉਹਨਾਂ ਵੱਲੋਂ ਇਹ ਦੇਖੋ, ਇਹ ਸਰਪੰਚ ਸਾਹਿਬ ਖੜੇ ਆ, ਇਹਨਾਂ ਵੱਲੋਂ ਤੁਹਾਨੂੰ ਇੱਕ ਪ੍ਰਪੋਜ਼ਲ ਦਿੱਤਾ ਗਿਆ,
ਮੈਂ ਇਹਨਾਂ ਦੇ ਵੀ ਇੱਕ ਇੱਕ ਗੱਲ ਮੈਂ ਇਹਨਾਂ ਦੇ ਵੀ ਚੇਤੇ ਕਰਾ ਦਿੰਦਾ। ਇਹ ਹੁਣ ਕਾਫੀ ਟਾਈਮ ਇੱਥੋਂ ਚੇਂਜ ਹੋਏ ਸੀ, ਕਾਫੀ ਟਾਈਮ ਬਾਅਦ ਵਾਪਸ ਆਏ ਆ। ਇਹਨਾਂ ਦੇ ਟਾਈਮ ਦੇ ਵਿੱਚ ਹੀ ਇੱਕ ਪੈਟਰੋਲ ਪੰਪ ਤੇ ਹਾਦਸਾ ਹੋਇਆ ਸੀ, ਲੇਡੀ ਟਰੱਕ ਥੱਲੇ ਆਈ ਸੀ।
ਅੱਛਾ ਜੀ।
ਇਹ ਉਸ ਟਾਈਮ ਹੀ ਸਰਵੇ ਹੋਇਆ ਸੀ। ਉਦੋਂ ਫਾਊਂਡੇਸ਼ਨ ਦੇ ਹੈੱਡ ਸੀਗੇ, ਹੁਣ ਵੀ ਹੈੱਡ ਹੀ ਹੈ ਜੀ। ਤੇ ਉਦੋਂ ਵੀ ਇਹ ਸਰਵੇ ਹੋਇਆ ਸੀ, ਉਦੋਂ ਵੀ ਇਹ ਗੱਲ ਚੱਲੀ ਸੀ ਕਿ ਜਿਹੜਾ Pind Lohgarhfidde ਦੀ ਆਬਾਦੀ ਦੇ ਵਿੱਚੋਂ ਰਸਤਾ ਹੈ, ਇਹਨੂੰ ਬੰਦ ਕਰਕੇ ਇਹਦਾ ਜਿਹੜਾ ਬਦ- ਬਦਲਾਅ ਹੈ ਉਹ ਬਾਈਪਾਸ ਕੱਢਿਆ ਜਾਵੇ।
ਉਹ ਗੱਲਾਂ ਨਾਲ ਸੀ ਜਾਂ ਕੋਈ ਕਾਗਜ਼ਬਾਰੀ ਵੀ ਸੀ?
ਇਹ ਕਹਿੰਦੇ ਜੀ ਜਦੋਂ ਤੱਕ ਸਾਡੇ ਕੋਲ ਫਾਰਮ ਜਾਂ ਪ੍ਰਪੋਜ਼ਲ ਦੇ ਡਾਕੂਮੈਂਟ ਨਹੀਂ ਹੱਥ 'ਚ ਆਉਂਦੇ, ਅਸੀਂ ਨਾ ਧਰਨਾ ਚੱਕਣਾ ਜੀ, ਇਹ ਸੜਕ ਇਸੇ ਤਰ੍ਹਾਂ ਜਾਮ ਰੱਖਾਂਗੇ। ਤੇ ਤੁਸੀਂ ਉੱਤੇ ਗੱਲ ਕਰ ਰਹੇ ਹੋ, ਤੁਹਾਡੇ ਕੰਟੈਕਟ ਦੇ ਵਿੱਚ ਹੈ ਜੀ ਉੱਥੇ ਇੱਥੇ ਡਾਇਰੈਕਟ?
ਦੇਖੋ, ਹਾਂ ਬਿਲਕੁਲ ਹੈ। ਜਿਹੜਾ ਇਹ ਪਹਿਲੇ ਗੱਲ ਹੋਈ ਸੀ ਕਿ ਇਸ ਏਰੀਏ 'ਚ ਜਿਹੜਾ ਆਹ ਸੜਕ ਛੋਟੀ ਹੈ, ਛੋਟੀ ਹੈ, ਅਤੇ ਪ੍ਰਪੋਜ਼ਲ ਇਹ ਸੀਗੀ ਕਿ ਇੱਧਰੋਂ ਡਾਇਰੈਕਟ ਆਪਾਂ ਸੜਕ ਕੱਢ ਕੇ ਨਾ ਉੱਥੇ ਪਰਲੇ ਪਾਸੇ ਨੂੰ ਦਬੁਰਜੀ ਕੋਲ ਜਾ ਕੇ ਉਹ ਨਿਕਲੇਗੀ, ਤਾਂ ਇੱਥੇ ਲੋਡ ਘੱਟ ਹੋਏਗਾ ਅਤੇ ਸੇਫ ਰਹੇਗੀ ਸੜਕ।
ਜੀ ਹਾਂਜੀ। ਇਹ ਪ੍ਰਪੋਜ਼ਲ ਗਈ ਹੈ ਜੀ, ਮਤਲਬ ਕਿ ਇਹ ਚੱਲ ਗਈ ਗਵਰਨਮੈਂਟ ਕੋਲ ਗਈ ਹੈ, ਗਵਰਨਮੈਂਟ ਕੋਲ ਗਈ ਹੈ, ਪਰ ਗਵਰਨਮੈਂਟ ਦੇ ਇੱਥੇ ਐਸ ਡੀ ਓ ਖੜੇ ਸੀਗੇ ਜੀ, ਉਹ ਕਹਿੰਦੇ ਸਾਡੇ ਕੋਲ ਇੱਕ ਪ੍ਰਪੋਜ਼ਲ ਨਹੀਂ ਆਈ, ਇਹ ਗੱਲਾਂ ਤੇ ਕੜਾਹ ਬਣਾ ਰਹੇ ਜੀ ਸਾਰੇ
ਹਾਂ, ਗਵਰਨਮੈਂਟ, ਦੇਖੋ ਜੀ, ਆਹ ਚੀਜ਼ਾਂ ਜਿਹੜੀਆਂ ਨਾ ਗਵਰਨਮੈਂਟ ਕੋਲ ਗਈ ਹੈ ਨਾ, ਉਹ ਫਿਰ ਅੱਗੇ ਪਰ ਨਹੀਂ, ਇਸ ਤਰ੍ਹਾਂ ਦੇ ਨਹੀਂ ਹੈ। ਨਹੀਂ, ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈ ਜੀ।
ਇਹਦਾ ਮਤਲਬ ਤਾਂ ਇਹ ਹੈ ਜੀ ਕਿ ਜੋ ਗੱਲ ਅੱਜ ਦੁਪਹਿਰੇ ਇਹਨਾਂ ਦੇ ਹੈੱਡ ਨੇ ਬੋਲੀ ਹੈ, ਮੁਖੀਜਾ ਜੀ ਨੇ ਬੋਲੀ ਐਸ ਐਚ ਓ ਸਾਹਿਬ ਨੂੰ,
ਸੁਣੋ ਜੀ,
ਜੀ।
ਅਤੇ ਸਪੀਕਰ ਤੇ ਸੀ ਫੋਨ, ਅਸੀਂ ਸਾਰੇ ਸੁਣ ਰਹੇ ਸੀ, ਮੈਂ ਇਕੱਲਾ ਨਹੀਂ, ਸਾਰੇ ਸੁਣ ਰਹੇ ਸੀ ਕਿ ਪ੍ਰਪੋਜ਼ਲ ਹੈ ਜਿਹੜੀ ਉਹ ਪੀ ਡਬਲਿਊ ਡੀ ਕੋਲ ਪਹੁੰਚ ਚੁੱਕੀ ਹੈ, ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਇਸ ਪ੍ਰਪੋਜ਼ਲ ਤੇ ਕੰਮ ਸ਼ੁਰੂ ਹੋ ਜਾਏਗਾ। ਤੇ ਜਦੋਂ ਹੁਣ ਐਸ ਡੀ ਓ ਕੌਣ ਆਏ ਆ ਪੀ ਡਬਲਿਊ ਡੀ ਤੋਂ, ਉਹ ਆਏ ਆ ਤੇ ਉਹ ਕੋਰਾ ਜਵਾਬ ਹੀ ਦੇ ਰਹੇ ਜੀ ਕਿ ਸਾਡੇ ਕੋਲ ਤਾਂ ਕੋਈ ਪ੍ਰਪੋਜ਼ਲ ਹੀ ਨਹੀਂ ਹੈ ਇਦਾਂ ਦੀ। ਇਹ ਇਹਦਾ ਮਤਲਬ ਤਾਂ ਇਹ ਹੈ ਜੀ, ਜਿਵੇਂ ਅੰਬੂਜਾ ਪਹਿਲਾਂ ਬੁੱਧੂ ਬਣਾਉਂਦੀ ਆ ਇਲਾਕੇ ਦਾ, ਉਸੇ ਤਰ੍ਹਾਂ ਹੁਣ ਬੁੱਧੂ ਬਣਾਇਆ ਜਾ ਰਿਹਾ।
ਸਪੀਡ ਬੂਸਟ ਤਾਂ ਕੀਤੀ ਹੋਈ ਜੀ ਕਿਤੇ?
ਨਹੀਂ ਨਹੀਂ, ਕਿ ਦੇਖੋ ਕਿੱਡੀ ਕਮਾਲ ਦੀ ਗੱਲ ਹੋ ਗਈ ਆ।
ਮੈਨੂੰ ਲੱਗਦਾ ਹੈ,
ਚਾਰ ਘੰਟੇ ਪਹਿਲਾਂ ਕਹੀ ਜਾਂਦੇ ਸੀ ਕਿ ਅਸੀਂ ਪੰਦਰਾਂ ਵੀਹ ਦਿਨ ਦੀ ਗੱਲ ਹੈ, ਸਾਨੂੰ ਇੱਕ ਮਹੀਨਾ ਦੇ ਦਿਓ, ਸੜਕ ਤਾਂ ਬਣ ਕੇ ਤਿਆਰ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਇੱਕ ਛੱਡੋ, ਤੁਸੀਂ ਦੋ ਲੈ ਲਓ। ਕਹਿੰਦੇ ਨਹੀਂ, ਦੋ ਤੋਂ ਤਿੰਨ ਲੱਗ ਜਾਂਦੇ। ਅਸੀਂ ਛੇ ਮਹੀਨੇ ਤੱਕ ਆ ਗਏ ਵੀ ਤੁਹਾਨੂੰ ਛੇ ਮਹੀਨੇ ਦਿੱਤੇ ਤੁਸੀਂ ਸਾਡੀ ਸੜਕ ਤੇ।
ਹਾਂਜੀ,
ਹੁਣ ਦੇਖੋ ਕਮਾਲ ਹੋ ਗਈ, ਇਹ ਉਹ ਕਹਿੰਦੇ ਸਾਡੇ ਕੋਲ ਪ੍ਰਪੋਜ਼ਲ ਹੀ ਹੈ ਨਹੀਂ।
ਦੇਖੋ ਮੈਨੂੰ ਲੱਗਦਾ ਕਿ ਦੇਖਣਾ ਪੈਣਾ ਹੈ ਕਿ
ਤੇ ਦੂਜੀ ਗੱਲ ਇਹਨਾਂ ਸਰ ਇਹਨਾਂ ਸਰ ਦੀ ਵੀ ਸਰ ਦੀ ਵੀ ਗੱਲ ਕਰ ਲਾਂ ਇੱਕ ਮਿੰਟ।
ਹਾਂਜੀ,
ਇਹੀ ਪੰਜਾਬੀ 'ਚ ਕਹਾਵਤ ਆ ਵੀ ਮੁੰਡੇ ਦੇ ਜਾਣੇ ਲੱਡੂ ਖਵਾ ਜਾਣੇ, ਹਨਾ। ਜਦੋਂ ਇਹ ਸੀਗੇ ਦੋ ਹਜ਼ਾਰ ਪੰਜ ਛੇ ਦੇ ਅਰਾਊਂਡ, ਜਿਨ੍ਹਾਂ ਦੀ ਗੱਲ ਕਰੀ ਜਾ ਰਹੀ ਆ, ਉਹ ਬੀਬੀ ਪ੍ਰੈਗਨੈਂਟ ਸੀ, ਉਹਦਾ ਬੱਚਾ ਮਾਰਿਆ ਗਿਆ ਕੁੱਖ 'ਚ ਉਹ ਬੀਬੀ ਦੇ ਸਣੇ ਟਰੱਕ ਦੇ ਥੱਲੇ ਆ ਕੇ। ਉਦੋਂ ਵੀ ਤੁਸੀਂ ਆਏ ਸੀ ਜਨਾਬ, ਅਸੀਂ ਛੋਟੇ ਸੀ ਉਦੋਂ ਵੀ ਤੁਸੀਂ ਆਏ।
ਮੈਨੂੰ ਲੱਗਦਾ ਹੈ ਦੋ ਹਜ਼ਾਰ ਪੰਜ
ਸੁਣੋ, ਨਹੀਂ ਲੱਗਣਾ ਨਹੀਂ, ਅਸੀਂ ਲੱਗਣ ਲਾ ਦਿੰਦੇ ਆ। ਉਹ ਸੁਣੋ ਤਾਂ ਸਹੀ ਗੱਲ, ਤੁਸੀਂ ਆਏ ਸੀ ਜਨਾਬ।
ਤੁਸੀਂ ਕਹਿ ਸਕਦੇ ਹੋ ਜੀ ਜੋ ਵੀ ਸਾਡੇ ਬਾਤ ਹੈ।
ਅਸੀਂ ਕਹਿਣ ਦੀ ਗੱਲੇ ਨਹੀਂ ਕਰਦੇ, ਸਾਡਾ ਬੱਚਾ ਚਲਿਆ ਗਿਆ, ਕੱਲ੍ਹ ਨੂੰ ਅਸੀਂ ਮਰ ਜਾਂਗੇ।
ਹਾਂ,
ਤੁਸੀਂ ਸੈਲਰੀਆਂ ਲੈਂਦੇ ਹੋ, ਆਪਣੇ ਘਰੇ ਬਹਿ ਕੇ ਟੌਰ ਨਾਲ ਘੁੰਮਦੇ ਫਿਰਦੇ ਹੋ, ਚੰਡੀਗੜ੍ਹ ਰਹਿੰਦੇ ਹੋ।
ਨਹੀਂ ਚੰਡੀਗੜ੍ਹ ਨਹੀਂ ਰਹਿੰਦੇ, ਇੱਥੇ ਹੀ ਰਹਿੰਦੇ ਜੀ।
ਤੁਸੀਂ ਉਦੋਂ ਕਹਿ ਕੇ ਦੋ ਹਜ਼ਾਰ ਸਰ ਦੋ ਹਜ਼ਾਰ ਪੰਜ ਚ ਕਹਿ ਕੇ ਗਏ ਨੇ, ਅੱਜ ਦੋ ਹਜ਼ਾਰ ਚੌਵੀ ਚੱਲੀ ਜਾਂਦਾ। ਇਹਨਾਂ ਨੂੰ ਪੁੱਛੋ ਮਾੜਾ ਜਿਹਾ, ਉੱਨੀ ਸਾਲ ਹੋ ਗਏ, ਕੁਛ ਹੈ? ਅਸੀਂ ਤੁਹਾਡਾ ਪਰਮ
ਹਾਂਜੀ, ਕੌਣ ਬੋਲ ਰਿਹਾ ਜੀ? ਕੌਣ ਬੋਲ ਰਿਹਾ ਜੀ? ਕੌਣ? ਹਾਂਜੀ ਹਾਂਜੀ ਬਾਈ, ਕੀ ਕਹਿੰਦੇ ਹੋ?
ਨਹੀਂ ਨਹੀਂ ਸਰ, ਕੰਪਿਊਟਰ ਖੋਲ੍ਹ ਕੇ ਸਭ ਯਾਦ ਆ।
ਦੇਖੋ ਮੈਂ ਇਤਨੇ ਇਹ ਤੋਂ ਜ਼ਿਆਦਾ ਨਹੀਂ ਕਹਿ ਸਕਦਾ, ਠੀਕ ਹੈ,
ਕੁਛ ਲੱਗਦਾ ਨਹੀਂ ਸਰ, ਕਹਿਣਾ ਤਾਂ ਕੁਛ
ਸਰ
ਆਥੋਰਾਈਜ਼ ਆਥੋਰਾਈਜ਼ ਹੈ।
ਪੈਣਾ ਹੀ ਹੈ, ਪਬਲਿਕ ਸਾਰੀ ਖੜੀ ਆ।
ਆਫ ਰਿਕਾਰਡ ਇਹ ਦੇਖੋ, ਇੱਥੇ ਮਾਈਕ ਤੇ ਨਹੀਂ ਕਹਿੰਦੇ। ਜਦੋਂ ਅਸੀਂ ਜਾਂਦੇ ਨੇ ਫਿਰ ਸਾਨੂੰ ਕਹਿੰਦੇ ਨੇ ਤੁਸੀਂ ਪੰਜ ਆ ਜਾਓ, ਚਾਰ ਆ ਜਾਓ, ਅਸੀਂ ਤੁਹਾਨੂੰ ਗੱਲ ਕਰਦੇ ਆ ਬਹਿ ਕੇ। ਅਸੀਂ ਬਹਿ ਕੇ ਕੀ ਗੱਲ ਕਰਨੀ? ਸਾਡਾ ਬੱਚਾ ਤੁਰ ਗਿਆ ਬਾਹਰ, ਸਾਡੀ ਲਾਸ਼ ਬਣ ਗਈ। ਇਹਨਾਂ ਨੂੰ ਪੁੱਛੋ ਤਾਂ ਅਸੀਂ ਬੋਲਣ। ਇਹ ਦੋ ਹਜ਼ਾਰ ਪੰਜ, ਦੋ ਹਜ਼ਾਰ ਚੌਵੀ।
ਇਹਨਾਂ ਦੇ ਬੱਚੇ ਕਲੋਨੀ ਤੋਂ ਚੱਕ ਕੇ ਘਰ ਤੋਂ ਚੱਕ ਕੇ ਘਰ ਛੱਡੇ ਜਾਂਦੇ ਆ, ਇਹ ਤੇ
ਆਪਣਾ ਸਰ, ਤੁਸੀਂ ਕੰਪਨੀ ਵੱਲੋਂ ਆਏ ਹੋ?
ਹਾਂਜੀ
ਮਿੱਟੀ ਪੀਸਿਆ ਜਾਂਦਾ।
ਆ ਜਾਓ। ਉਹ ਮੈਮ ਥੋੜੀ ਵੇਟ ਕਰ ਰਹੇ ਹੋ, ਮੈਮ ਨੂੰ ਮਿਲ ਲਓ ਜੀ।
ਸਰ,
ਮੈਡਮ ਹੈ ਨਾ।
ਹਾਂ ਮੈਮ। ਲੰਬੜ ਲੰਬੜ
ਠੀਕ ਹੈ, ਐਸ ਐਚ ਓ ਸਾਹਿਬ ਆ ਗਏ ਨਾ, ਇਹਨਾਂ ਨਾਲ ਗੱਲ ਹੋਈ ਸੀ ਐਸ
ਮੈਡਮ ਕੋਲ ਲੈ ਕੇ ਚੱਲ।
ਬ੍ਰਦਰ
ਸਰ ਨਾਲ, ਮੁਖੀਜਾ ਮੁਖੀਜਾ ਜੀ ਦੀ।
ਉਹ ਆਏ ਨਹੀਂ, ਉਹ ਇੱਥੇ ਆਏ ਨਹੀਂ ਹੈਗੇ ਜੀ, ਉਹ ਆਏ ਨਹੀਂ ਇੱਥੇ।
ਅੱਛਾ ਅੱਛਾ ਜੀ, ਠੀਕ ਹੈ।
ਫਿਰ ਇਹ ਚੀਜ਼ ਬਾਰੇ ਵੀ ਤੁਸੀਂ ਕੋਈ ਲਾ- ਕੋਈ ਤੁਸੀਂ ਕੰਪਨਸੇਸ਼ਨ ਤਾਂ ਕਿਆ ਦੇਣੀ? ਤੁਸੀਂ ਉਹ ਚੀਜ਼ ਬਾਰੇ ਗੱਲ ਕਰ ਲਓ ਵੀ ਅਸੀਂ ਪਰਮਾਨੈਂਟ ਬਾਂਹ ਫੜ ਰੱਖੀ। ਤੁਸੀਂ ਤਾਂ ਉਹਦੇ ਬਾਰੇ ਵੀ ਗੱਲ ਨਹੀਂ ਕਰ ਰਹੇ।
ਦੇਖੋ ਜਿੰਨੀਆਂ ਵੀ ਪੋਸਟਾਂ ਹੈ ਨਾ, ਉਹ 'ਚ ਕੋਈ ਪਰਮਾਨੈਂਟ ਵੀ ਹੈਗੀਆਂ, ਕੁਝ ਕੰਟਰੈਕਟ ਬੇਸਿਸ ਤੇ ਵੀ ਲੱਗੀਆਂ ਜਾਂਦੀਆਂ ਔਰ ਐਸ ਪਰ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਹੁੰਦੀਆਂ ਨੇ ਜੀ।
ਸਰ ਦੇਖੋ, ਗਵਰਨਮੈਂਟ ਦੇ ਗਵਰਨਮੈਂਟ ਦੇ ਕੋਟੇ ਵਿੱਚ ਫੋਰ ਚਾਰ ਤਰ੍ਹਾਂ ਦੀਆਂ ਆਉਂਦੀਆਂ ਨੇ ਜੀ, ਏ ਬੀ ਸੀ ਡੀ।
ਹਾਂ
ਆਪਾਂ ਡੀ ਤੱਕ ਚੱਲੀ ਜਾਂਦੇ ਹਾਂ, ਅੱਠਵੀਂ ਆ ਜਾਂਦੀ ਡੀ 'ਚ, ਫਿਰ ਦਸਵੀਂ ਵਾਲਾ। ਕਿਆ ਤੁਹਾਡੀ ਕੰਪਨੀ 'ਚ ਹੈ ਨਹੀਂ ਇਹ ਚੀਜ਼?
ਇਹ ਦੇਖੋ ਦੇਖੋ ਜੀ, ਦੇਖੋ ਇਸ ਤਰ੍ਹਾਂ ਹੁੰਦਾ ਹੈ,
ਮੈਂ ਤੁਹਾਡੀ ਕੰਪਨੀ ਦੇ ਵਿੱਚ ਅੱਠ ਪੜ੍ਹੇ ਬੱਚੇ ਦਿਖਾ ਦਿੰਦਾ, ਅੱਠ ਪੜ੍ਹੇ ਸੱਤ ਪੜ੍ਹੇ ਬੰਦੇ ਦਿਖਾ ਦਿੰਦਾ, ਆਊਟ ਆਫ ਪੰਜਾਬ ਦੇ ਦਿਖਾ ਦਿੰਦਾ, ਜਿਹੜੇ ਤੁਸੀਂ Ambuja Factory ਦੇ ਵਿੱਚ ਪਰਮਾਨੈਂਟ ਰੱਖੇ ਹੋਏ ਆ।
ਦੇਖੋ ਜੀ
ਤੁਸੀਂ ਸਾਡੇ ਬੰਦਿਆਂ ਬਾਰੇ ਬੋਲਦੇ ਨਹੀਂ, ਔਰ ਚਾਲੀ ਹਜ਼ਾਰ ਪਲੱਸ ਸੈਲਰੀ ਆ ਉਹਨਾਂ ਦੀ। ਤੁਸੀਂ ਸਾਨੂੰ ਦੱਸੀ ਜਾਂਦੇ ਪੋਚੇ ਬਾਬਾ।
ਉਹਨਾਂ ਨੂੰ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਆ ਜੀ। ਜਿਹੜੀ ਅਨਸਕਿਲਡ, ਦੇਖੋ ਗਵਰਨਮੈਂਟ ਦੇ ਰੂਲਸ ਹੁੰਦੇ ਆ, ਉਸ 'ਚ ਚਾਰ ਕੈਟਾਗਰੀ ਤੁਸੀਂ ਦੱਸੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਨਾ, ਸੈਮੀ ਸਕਿਲਡ, ਸਕਿਲਡ।
ਸਰ ਤੁਹਾਨੂੰ ਦੇਖੋ, ਮੈਂ ਤੁਹਾਡੀ ਬਾਰ-ਬਾਰ ਗੱਲ ਕੱਟੀ ਜਾਂਦਾ, ਤੁਹਾਨੂੰ ਵੀ ਚੰਗੀ ਤਰ੍ਹਾਂ ਦੇਖੋ ਸਰ, ਸਾਨੂੰ ਨਾ ਦੱਸੋ। ਮੈਂ ਬੀਟੈਕ ਕਰੀ ਆ, ਸੱਤ ਸਾਲ ਦਾ ਐਕਸਪੀਰੀਅੰਸ ਹੈ, ਡੇਢ ਸੌ ਮੁਲਾਜ਼ਮ ਮੇਰੇ ਅੰਡਰ ਕੰਮ ਕਰਦਾ ਸੀ। ਠੀਕ ਹੈ ਜੀ, ਮੈਂ ਤੁਹਾਨੂੰ ਵੀ ਗੱਲ ਕਲੀਅਰ ਕਰ ਦੇਵਾਂ, ਐਦਾਂ ਨਾ ਸਮਝਿਓ।
ਮੈਂ ਉਹੀ ਕਹਿ ਰਿਹਾ, ਮੈਂ ਉਹੀ ਕਹਿ ਰਿਹਾ ਸਕਿਲਡ।
ਸੁਣੋ ਮੇਰੀ ਗੱਲ ਸਰ, ਮੇਰੀ ਗੱਲ ਸੁਣੋ। ਤੁਹਾਡੀ ਕੰਪਨੀ ਨਾਲ ਤਾਂ ਸਾਡੇ ਐਗਰੀਮੈਂਟ ਵੀ ਹੋਲੇ, ਦੋਸਤੋ, ਉਹ ਤੋਂ ਬਾਅਦ ਵੀ ਅੱਠਵੀਂ ਅੱਠਵੀਂ ਵਾਲੇ ਬੰਦੇ ਹਿਮਾਚਲ ਤੋਂ ਬੁਲਾ ਕੇ ਰਖਾ ਲਏ। ਔਰ ਸਾਡੇ ਸਰ ਸੁਣੋ ਤਾਂ ਸਹੀ ਗੱਲ, ਵੀਡੀਓ ਪਈ ਹੈ ਜੀ punjabi lok channel ਤੇ। ਤੁਸੀਂ ਤੁਸੀਂ ਇਦਾਂ ਗੱਲਾਂ ਨਾ ਕਰੋ। ਇਸ ਲਈ ਆਪਾਂ ਬੇਨਤੀ ਕਰਦੇ ਹਾਂ ਵੀ ਸਾਨੂੰ ਵੀ ਪਤਾ ਹੈ, ਅਸੀਂ ਵੀ ਸਾਰਾ ਤੁਹਾਨੂੰ ਸਿਰੇ ਤੱਕ ਦੇਖ ਚੁੱਕੇ ਹਾਂ। ਸਾਡੇ ਨਾਲ ਇਹ ਗੱਲ ਕਲੀਅਰ ਕਰੋ, ਤੁਸੀਂ ਗੱਲ ਕਰੋ।
ਨਹੀਂ, ਮੰਗ ਕੀ ਹੈ? ਤੁਸੀਂ ਪੱਕਾ ਕਹਿੰਦੇ ਵੀ ਪੱਕਾ
ਕੁਛ ਵੀ ਕਰੋ, ਪੱਕਾ ਵੀ ਕਰੋ, ਕੰਪਨਸੇਸ਼ਨ ਵੀ ਦਿਓ, ਸਾਡੀ ਬਾਂਹ ਫੜਨੀ ਪੱਕੀ ਫੜੋ। ਆਹ ਕੀ ਆ, ਵਕੀਲ ਹੈ, ਕੱਲ੍ਹ ਨੂੰ ਤੁਹਾਡਾ ਵਕੀਲ ਹੀ ਚੱਲ ਜੇ।
ਜਦੋਂ ਇਹਨਾਂ ਦੀ ਮਾਰ ਅਸੀਂ ਝੱਲ ਰਹੇ ਹਾਂ ਜੀ, ਠੀਕ ਹੈ, ਕਿਉਂਕਿ ਫੈਕਟਰੀ ਲੱਗੀ ਹੈ, ਇਹਦੀ ਮਾਰ ਤਾਂ ਕੋਈ ਨਾ ਕੋਈ ਹੈਗੀ ਆ ਨਾ।
ਸਾਨੂੰ ਹੱਕ ਹੈਗੇ ਆ।
ਉਹ ਲੋਕਲ ਇਲਾਕਾ ਚੱਲ ਰਿਹਾ, ਤਾਂ ਉਹਦੇ ਫਾਇਦੇ ਵੀ ਫਿਰ ਲੋਕਲ ਇਲਾਕੇ ਨੂੰ ਮਿਲਣੇ ਚਾਹੀਦੇ ਆ।
ਜਦੋਂ ਇਹਨਾਂ ਦੀ ਕੰਪਨੀ ਚਾਹੇ ਜੇ ਇਦਾਂ ਦੇ ਕੇਸ ਵੀ ਹੈ, ਜਦੋਂ ਕੋਈ ਬੰਦੇ ਦੀ ਕਿਤੇ on duty off duty death ਹੋ ਜੇ, ਉਹ ਤੋਂ ਬਾਅਦ ਵੀ ਤੁਸੀਂ ਸਰ ਫੈਮਿਲੀ ਮੈਂਬਰ ਨੂੰ ਜੌਬ ਦਿੰਦੇ ਹੋ ਤੇ ਸਾਡੇ ਇੱਥੇ ਤਾਂ ਤੁਰ ਜਾਂਦਾ ਲੋਕਲ, ਤੁਸੀਂ ਇਦਾਂ ਹੀ ਸਾਰ ਦਿੰਦੇ ਹੋ।
ਦੇਖੋ, ਰਿਕਰੂਟਮੈਂਟ ਦਾ ਜਿਹੜਾ ਪ੍ਰੋਸੈਸ ਹੈ ਨਾ ਜੀ,
ਤੁਹਾਡੇ ਹੱਥ ਕੀ ਹੈ, ਸਾਨੂੰ ਇਹ ਦੱਸੋ।
ਰਿਕਰੂਟਮੈਂਟ
ਤੁਸੀਂ ਸਾਨੂੰ ਇਹ ਤੁਹਾਡੇ ਹੱਥ ਕੀ ਹੈ? ਤੁਸੀਂ ਸਾਡੇ ਨਾਲ ਗੱਲ ਕਰਨ ਆਏ ਹੋ, ਦੁਪਹਿਰੇ ਬਾਰਾਂ ਵਜੇ ਤੋਂ ਲੱਗੇ ਹੋ, ਸ਼ਾਮ ਦੇ ਛੇ ਵਜੇ।
ਦੇਖੋ, ਮੈਂ ਗੱਲ ਕਰਨ ਤਾਂ ਅਸੀਂ ਆਏ ਹਾਂ ਜੀ, ਤਾਂ ਹੀ ਅੱਗੇ ਚੈਨਲ ਵਧਿਆ ਨਾ ਜੀ। ਤੁਸੀਂ ਜਿਹੜੀਆਂ ਅਸੀਂ ਤੁਹਾਡੇ
ਤੁਸੀਂ ਵੀਡੀਓ ਕਾਲ ਲਾ ਲਓ ਮਕੀਜਾ ਸਰ ਨੂੰ, ਆਪਾਂ ਗੱਲ ਕਰਦੇ ਹਾਂ, ਸਾਰੇ ਬੈਠੇ ਨੇ। ਉਹ ਨਹੀਂ ਤੁਸੀਂ ਕਰ ਸਕਦੇ, ਉਹ ਤੁਹਾਨੂੰ ਕੰਪਨੀ ਅਲਾਓ ਨਹੀਂ ਕਰਦੀ। ਕਮਾਲ ਹੋਈ ਪਈ ਹੈ।
ਮੈਂ ਕਹਿੰਦਾ ਹੈ
ਦੇਖੋ ਭਾਈ, ਮਾੜਾ ਮਾੜਾ।
ਮੀਜਾ ਸਾਹਿਬ ਮਤਲਬ ਬਿਹਤਰ ਤਰੀਕੇ ਨਾਲ ਦੱਸ ਦੂੰਗੇ ਵੀ ਕਰ ਸਕਦੇ ਆ ਕਿ ਨਹੀਂ, ਕਿਉਂਕਿ ਮੇਰੇ ਹਿਸਾਬ ਨਾਲ ਉਸ ਕੈਟਾਗਰੀ 'ਚ
ਸਾਨੂੰ ਕੰਪਨਸੇਸ਼ਨ ਵੀ ਇਹਦੇ ਨਾਲ ਹੀ ਕਰ ਲੈਂਦੇ ਜੀ, ਕਹਿ ਦੂੰਗੇ ਉਹਨੂੰ, ਮਤਲਬ ਜੋ ਇੱਕ ਬੰਦੇ ਨੂੰ ਬੱਚੇ ਨੂੰ।
ਕਿਉਂਕਿ ਜੇ ਜੇ ਉਹਦਾ ਕੰਪਿਊਟਰ ਸ਼ੰਪਿਊਟਰ ਵਾਲਾ ਹੁੰਦਾ ਤਾਂ ਮੇਰੇ ਖਿਆਲ ਤੋਂ ਕੋਈ ਸਕੋਪ ਥਾ ਵੀ, ਪਰ ਮੈਨੂੰ ਪਤਾ ਹੈ ਉਹ ਡਰਾਈਵਰ ਉਹ ਦਸ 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 ਪੜ੍ਹਿਆ।
ਪੜ੍ਹਿਆ ਹੋਇਆ।
ਪੰਜਾਬੀ ਹਿੰਦੀ ਟਾਈਪ ਕਰ
ਐਂਬੂਲੈਂਸ 'ਚ ਹੀ ਉਹਨੂੰ ਐਨਰੋਲ ਕਰਵਾ ਦਿਓ ਜੀ।
ਦੋ ਘੰਟੇ ਬਾਅਦ ਭਰ ਕੇ ਵੀ ਜਾ ਰਹੀ ਹੈ ਉੱਪਰ ਨੂੰ। ਮਤਲਬ ਕੋਈ ਸਟੈਂਡ ਨਹੀਂ ਨਾ ਹੈਗਾ ਤੁਹਾਡੇ ਪਰ, ਤਾਂ ਨਹੀਂ ਵਿਸ਼ਵਾਸ ਕੋਈ ਵੀ ਕਰਦਾ।
ਨਹੀਂ, ਸਹੀ ਗੱਲ ਹੈ, ਵਿੱਚ ਵਿੱਚ ਕਈ ਹੁੰਦੇ ਆਫੀਸਰ ਨਹੀਂ ਨਹੀਂ ਜਦੋਂ ਹੁੰਦੇ ਨਹੀਂ, ਵਿੱਚ ਵਿੱਚ ਹੁੰਦੇ ਹੈਗੇ, ਢੀਠ ਹੁੰਦੇ ਆ।
ਹੁਣ ਉਰੇ ਕਹਿ ਕੇ ਚੱਲ ਗਏ, ਕੰਮ ਹੋ ਗਏ। ਪਰ ਸੌ ਚੋਂ ਨੱਬੇ, ਮੈਨੂੰ ਲੱਗਦਾ ਸੌ ਚੋਂ ਨੱਬੇ ਪਰਸੈਂਟ ਸ਼ਾਇਦ ਅੰਬੂਜਾ ਵਿੱਚ ਭਰਤੀ ਹੋਏ ਵੇ ਜੀ।
ਨਹੀਂ, ਇੱਦਾਂ ਦੀ ਗੱਲ ਹੈ ਨਹੀਂ। ਆ ਦੇਖੋ ਆ।
ਨਹੀਂ, ਮੈਂ ਮੈਂ ਤਾਂ ਇਹੀ ਗੱਲ ਕਹੂੰਗਾ ਜੀ ਫਿਰ।
ਪਿੰਡ ਦੇ ਵੀ ਹੈਗੇ ਇੱਧਰ ਦੇ।
ਜਿਹੜਾ ਸਹੀ ਹੈ ਜੀ, ਉਹ ਸਹੀ ਕਹਿੰਦੇ ਆਪਾਂ ਜੀ। ਮੈਂ ਕਿਆ ਕਹਿੰਦਾ, ਮੈਂ ਖੁਦ ਇੱਕ ਵੀਹ ਸਾਲ ਮੈਨੂੰ ਵੀਹ ਸਾਲ ਹੋ ਗਏ, ਮੈਂ ਥਰਡ ਪਾਰਟੀ ਆ ਮੈਂ ਵੀ।
ਚਲੋ ਛੱਡੋ ਇਹਨਾਂ
ਮੈਂ ਤੁਹਾਨੂੰ ਦੱਸਾਂ, ਮੈਂ ਵੀ ਅੰਬੂਜਾ ਦੇ ਰੋਲ 'ਚ ਨਹੀਂ ਹਾਂ। ਤੁਸੀਂ ਪਤਾ ਕਰ ਲਓ, ਮੈਂ ਵੀ ਅੰਬੂਜਾ ਦੇ ਰੋਲ 'ਚ ਨਹੀਂ ਹਾਂ।
ਮੈਨੂੰ ਮੈਂ ਉਸ ਇੱਕ
ਇਹ ਨਾ ਜੀ, ਜਦੋਂ ਇਹ ਪਚਾਨਵੇਂ ਦੇ ਵਿੱਚ ਨਾ ਜੀ ਮਕਾਨ ਤੋੜੇ ਆ।
ਸੰਸਥਾ ਤਾਂ ਹੈਗੀ ਨਾ।
ਅੰਬੂਜਾ ਦੇ ਰੋਲ 'ਚ ਤਾਂ ਬੜੇ ਹੋਏ, ਮੈਂ ਵੀ ਨਹੀਂ ਹਾਂ ਜੀ।
ਅੱਜ ਤੁਸੀਂ ਇੱਥੇ ਬੈਠੇ ਆ।
ਜਦੋਂ ਜੀ ਇਹ ਪਚਾਨਵੇਂ ਵਿੱਚ ਆ ਸਾਡੇ ਸਾਰੇ ਮਕਾਨ ਛੱਤੇ ਹੋਏ ਤੋੜੇ ਆ, ਉਸ ਟਾਈਮ ਇਹ ਕਹਿੰਦੇ ਸੀ ਵੀ ਸਿਰਫ ਐਮਰਜੈਂਸੀ ਰੋਡ ਆ, ਬਾਕੀ ਦਾ ਬਾਹਰ ਨੂੰ ਬਾਈਪਾਸ ਨਿਕਲਣਾ।
ਦਾ ਹੀ ਮੈਂ ਕਹਿ ਰਿਹਾ, ਰੋਡ ਦਾ ਜਿਹੜਾ ਹੈ
ਇਹ ਸਨ ਪਚਾਨਵੇਂ ਅਸੀਂ ਸਨ ਪਚਾਨਵੇਂ ਤੋਂ ਇਹੀ ਗੱਲ ਸੁਣਦੇ ਆਉਂਦੇ ਆ ਜੀ, ਜਦੋਂ ਕੋਈ ਹਾਦਸਾ ਹੋ ਜਾਂਦਾ ਵੀ ਹਾਂਜੀ ਇਹ-
ਮੇਨ ਮੇਨ ਰੋਡ ਦਾ ਹੀ ਮਸਲਾ।
ਤਦੋਂ ਹੀ ਜਾਗਦੇ ਆ।
ਵੀ ਇਹ ਉਧਰ ਨੂੰ ਰੋਡ ਆ ਜੀ, ਇਹ ਉਹਦਾ ਸਰਵਾ ਹੋ ਗਿਆ। ਉਹ ਤਾਂ ਸਨ ਪਚਾਨਵੇਂ ਮਾ ਹੋਇਆ ਤਾ ਜੀ। ਉਹ ਤੋਂ ਬਾਅਦ ਇਹਨਾਂ ਨੇ ਆ ਸਿੰਗਲ ਰੋਡ ਚੱਲਦਾ ਸੀ, ਸਿੰਗਲ ਨਾਲ ਹੋਰ ਲੈ ਲਏ ਸੀ ਪੰਦਰਾਂ ਫੁੱਟ ਸੋਲਾਂ ਫੁੱਟ ਜਿੰਨਾ ਵੀ ਲੱਤਾ ਏ। ਉਹ ਤੋਂ ਬਾਅਦ ਮੁੜ ਕੇ ਪਚਾਨਵੇਂ ਤੋਂ ਬਾਅਦ ਇਹਨਾਂ ਦਾ ਕੰਮ ਚਾਲੂ ਹੋ ਗਿਆ, ਇਹਨੂੰ ਲੋੜ ਹੀ ਨਹੀਂ ਪਈ।
ਸਾਈਡ 'ਚੋਂ
ਇੱਥੇ ਚੌੜਾ ਤਾਂ ਹੋਣਾ ਨਹੀਂ ਕਰਨੀ ਪੈਣੀ ਕੋਈ, ਤਾਂ ਸਭ ਤੇ ਬੜਾ ਫਾਰਮੂਲਾ ਜੀ ਉਹ ਸਾਹਮਣੇ।
ਸਿੱਧਾ ਰੋਡ ਕੱਢੋ ਜੀ।
ਦੇਖੋ, ਇਹ ਰੋਡ ਉੱਥੋਂ ਵੀ ਪਈਆਂ ਨੇ, ਗਿਆਰਾਂ ਫੁੱਟ ਦੇ ਰਸਤੇ ਨੇ। ਜਿਸ ਤਰ੍ਹਾਂ ਇਹਨਾਂ ਨੇ ਆਹ ਰਸਤੇ ਲਿੱਤੇ ਆ ਨਾ ਫ੍ਰੀ ਵਿੱਚ, ਇਸ ਤਰ੍ਹਾਂ ਹੀ ਉਹ ਰਸਤੇ ਵੀ ਆ। ਪਹਿਲਾਂ ਫਿੱਡਿਆਂ ਦੀ ਪਹੀ ਲੱਗਦੀ ਆ, ਗਾਹਾਂ ਗੁੰਨੋ ਮਜਰੇ ਦੀ, ਉਦੋਂ ਅੱਗੋਂ ਦਬੁਰਜੀ ਦੀ ਪਹੀ ਆ ਜੀ।
ਰਸਤਾ ਉਹ ਵੀ ਫ੍ਰੀ ਨਿਕਲਦਾ, ਸਿਰਫ ਉੱਥੇ ਜਦੋਂ ਉਸ ਟਾਈਮ ਪੁਲ ਬੜਾ ਲੱਗਦਾ ਸੀ।
ਨਹੀਂ, ਹੁਣ ਇਹ ਇੱਕ ਨਾ ਚੌੜਾ ਕਰਨ ਦੀ ਗੱਲ ਆਈ ਹੈ ਤੇ ਉਹ ਸੱਤ ਲੱਖ ਜਿਹੜਾ ਪੰਜ ਲੱਖ ਆਪਾਂ ਹੁਣ ਕਿਹਾ ਵੀ ਹੁਣ ਫੋਨ ਤੇ ਵੀ ਗੱਲ ਹੋਈ ਹੈ ਵੀ ਪੰਜ ਲੱਖ ਜਿਹੜਾ ਜਮ੍ਹਾਂ ਕਰਾਇਆ, ਉਹ ਉਹਦਾ ਕਰਾਇਆ ਕਿ ਇਹਦਾ ਕਰਾਇਆ ਕੁਛ?
ਉਹ ਉਹ ਤਾਂ ਭਾਜੀ ਕਾਗਜ਼ਾਂ ਵਿੱਚ ਹੈ, ਉਹ ਤਾਂ ਅਫਸਰਾਂ ਨੂੰ ਵੀ ਪਤਾ, ਫਾਰਮੈਲਿਟੀ ਆ ਉਹ। ਉਹ ਸੰਨ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਪਤਾ ਨਹੀਂ ਕਿੰਨੀ ਕੁ ਵਾਰੀ ਜਮ੍ਹਾਂ ਹੋਏ ਹੋਣੇ, ਕਿੰਨੀ ਕੁ ਵਾਰੀ ਨਹੀਂ ਹੋਏ ਹੋਣੇ। ਇੱਕ ਇਹਨਾਂ ਨੇ ਆ ਪੁਲੀ ਲਾਈ ਸੀ, ਆ ਪੁਲੀ ਸੱਤ ਅੱਠ ਮਹੀਨੇ ਇੱਕ ਸਾਲ ਪਹਿਲਾਂ ਲੱਗੀ ਆ, ਉਹ ਪੁਲੀ ਤੇ ਮੁੜ ਕੇ ਹੁਣ ਤੱਕ ਲੁੱਕ ਪਾਣ ਨਹੀਂ ਆਏ। ਬਾਹਰ ਆ ਕੇ ਦੇਖ ਲਓ, ਮੇਰੀਆਂ ਸਾਰੀਆਂ ਟਾਈਲਾਂ ਟੁੱਟ ਗਈਆਂ, ਉਹ ਕਰੈਕ ਹੋ ਗਿਆ ਸਾਰਾ, ਦੇਖ ਲਓ ਉੱਧਰ ਵਾਲਾ ਘਰ ਕਰੈਕ ਹੋ ਗਿਆ, ਇੱਕ ਬੋਰ ਬੈਠ ਗਿਆ। ਅੰਬੂਜਾ
ਤਕਰੀਬਨ ਅੰਬੂਜਾ ਤੋਂ ਸਾਰੇ ਦੁਖੀ ਹੀ ਹੈ,
ਸਭ ਦੁਖੀ ਹੈ ਜੀ। ਪਹਿਲਾਂ ਇੱਕ ਵਾਰੀ ਮਕਾਨ ਤੋੜ ਕੇ ਪਿੱਛੇ ਪਾਏ ਆ, ਹੁਣ ਦੂਜੀ ਵਾਰੀ ਫੇਰ ਕਹਿੰਦੇ ਜੀ ਤੋੜੋਗੇ। ਹੁਣ ਇਹ ਆਪ ਟੁੱਟੀ ਜਾਂਦੇ ਧਮਕਾਂ ਦੇ ਨਾਲ।
ਤੇ ਜੇ ਬੱਚੇ ਦੀ ਜੇ ਡੈਥ ਹੁੰਦੀ ਹੈ ਤਾਂ ਉਹਨਾਂ ਨੂੰ ਵੀ ਪੰਜ ਹਜ਼ਾਰ ਰੁਪਏ ਦੇ ਕੇ ਜਿਹੜਾ
ਪੰਜ ਲੱਖ ਰੁਪਏ ਦੇ ਕੇ ਬੱਚੇ ਦੀ ਕੀਮਤ ਪਾਈ ਜਾਂਦੀ ਹੈ, ਦੱਸੋ ਕਿਆ ਹੈ।
ਕਹਿ ਰਹੇ ਕਹਿੰਦੇ ਸਲਾਹ ਕਰਨੀ ਜੀ, ਪੁੱਛਦੇ ਹੋਰ ਬੰਦਿਆਂ ਨੂੰ, ਜਿਹਦੇ ਦੇ ਨਾਲ ਬੰਦੇ ਤੁਰੇ ਵੀ ਉਹਨੂੰ ਪੁੱਛਣਾ ਤਾਂ ਉਹਨੂੰ ਬਣਦੀ ਹੈ ਜੀ। ਕੱਲ੍ਹ ਆਪਣੇ ਪਿੰਡ ਦੇ ਬਾਹਰ ਚੱਲ ਜਾਵਾ ਜੀ।
ਪੁੱਛ ਲਓ ਤੁਸੀਂ, ਗੱਲ ਕਰੋ ਦੋ ਮਿੰਟ ਆਪਾਂ ਦੇ ਦਈਏ।
ਕੱਲ੍ਹ ਨੂੰ ਆਪਣੇ ਪਿੰਡ ਦੇ ਕੱਲ੍ਹ ਨੂੰ ਆਪਣੇ ਪਿੰਡ ਦੇ ਬਾਹਰ ਹੋ ਜਾਵਾ ਜੀ, ਉਹਦੇ ਪਿੰਡ ਨਾਲ ਨਾ ਖੜਾ ਫਿਰ ਫਾਇਦਾ ਹੀ ਕਿਆ ਹੋਇਆ ਜੀ ਉਹਦਾ? ਸਵੇਰ ਦਾ ਪਿੰਡ ਦਾ ਉੱਥੇ ਹੀ ਖੜਾ।
ਬਾਈ ਜੀ ਪੰਜ ਲੱਖ ਦਾ ਕਿਆ ਹੁੰਦਾ, ਛੇ ਸੌ ਰੁਪਇਆ ਪਰਚੀ ਹੈ ਪ੍ਰਾਈਵੇਟ ਉਹਦੀ ਹਸਪਤਾਲ ਦੀ, ਪੰਜ ਲੱਖ ਤਾਂ ਐਂ ਲੱਗ ਜਾਂਦਾ ਇੱਕ ਬਿਮਾਰੀ ਪਰ, ਇੱਥੇ ਫਿਰ ਵੀ ਕੈਂਸਰ ਨਾਲ ਮਰਦੇ ਆ ਅਸੀਂ।
ਇੱਕ ਤੁਸੀਂ ਪਰਮਾਨੈਂਟ ਨਹੀਂ ਕਰ ਸਕਦੇ, ਸਪਲਾਈ ਦੇ ਵਿੱਚ ਲੈ ਸਕਦੇ, ਸਪਲਾਈ ਦੇ ਵਿੱਚ ਲੈ ਸਕਦੇ।
ਪੰਜਾਬ ਤੋਂ ਪੰਜ ਤੇ ਆ ਗਏ।
ਨਹੀਂ ਨਹੀਂ ਸਪਲਾਈ 'ਚ ਲੈ ਸਕਦੇ ਤੁਸੀਂ।
ਸਰ
ਮੈਂ ਤਾਂ ਇਹ ਜਿਹੜਾ ਇਹ ਵਾਲਾ ਮਾਮਲਾ ਹੈ ਇਹਦੇ ਵਿੱਚ
ਨਹੀਂ, ਸਪਲਾਈ 'ਚ ਦਵਾ ਦਿਓ ਮੈਮ, ਕੋਈ ਨਹੀਂ, ਸਪਲਾਈ ਦੇ ਵਿੱਚ ਕਹਿ ਦਿਓ ਨਹੀਂ ਪਰਮਾਨੈਂਟ ਨਹੀਂ ਕਰ ਰਹੇ, ਇਹ ਸਪਲਾਈ ਦੇ ਵਿੱਚ ਰਖਾ ਲਓ। ਸਪਲਾਈ ਦੇ ਵਿੱਚ ਬੰਦੇ ਆ ਪਰ ਪਰਮਾਨੈਂਟ ਨਹੀਂ ਹੋ ਰਹੇ, ਪਰ ਉਹ ਅੰਬੂਜਾ ਦੇ ਅੰਡਰ ਆ ਜਾਂਦੇ ਆ ਸਪਲਾਈ ਦੇ ਵਿੱਚ। ਉਹਨਾਂ ਦਾ ਐਗਰੀਮੈਂਟ ਹਾਂਜੀ ਸਾਲ ਬਾਅਦ ਮੈਂ ਜਿੰਨਾ ਵੀ ਲੱਗਦਾ, ਜਾਂ ਦੋ ਹਜ਼ਾਰ ਲੱਗੇ ਜਾਂ ਤਿੰਨ ਸਾਲ, ਉਹ ਆਪਣੇ ਆਪ ਵਧੀ ਜਾਊਗੀ ਉਹਦੀ ਸੈਲਰੀ। ਸਪਲਾਈ ਦੇ ਵਿੱਚ ਕਰਾ ਦਿਓ। ਨਹੀਂ, ਸਪਲਾਈ ਦੇ ਵਿੱਚ ਤੁਸੀਂ ਕਹਿ ਦਿਓ ਅਸੀਂ ਸੈਲਰੀ ਨੂੰ ਨਹੀਂ ਕਹਿ ਰਹੇ ਜੀ ਪੰਜ ਹਜ਼ਾਰ, ਉਹ ਸਪਲਾਈ ਦੇ ਵਿੱਚ ਲਓ ਤੁਸੀਂ ਉਹਨੂੰ।
ਸਪਲਾਈ ਵਾਲੇ ਬੰਦੇ ਕਿੱਧਰ ਕੰਮ ਕਰਦੇ ਆ?
ਸਪਲਾਈ ਦੇ ਜਿੱਥੇ ਤੁਸੀਂ ਪੈਕਿੰਗ ਦੇ ਵਿੱਚ ਲਾਓ, ਮਕੈਨੀਕਲ ਜਿੱਧਰ ਮਰਜ਼ੀ ਲਾਓ, ਸਪਲਾਈ ਦੇ ਤੁਹਾਨੂੰ ਪਤਾ ਹੀ ਕਦੇ ਮਕੈਨੀਕਲ ਮਕੈਨੀਕਲ ਦੇ।
ਲੜਕੀ ਦਾ ਫਾਦਰ ਇਸ ਗੱਲ 'ਚ ਸਹਿਮਤ ਹੈ? ਇਹ ਨਾ ਹੋਵੇ ਆਪਾਂ ਤਜਵੀਜ਼ ਦੇਣੀ ਹੋਵੇ, ਉਹ ਕਹੇ ਮੈਂ ਕੰਮ ਨਹੀਂ ਕਰਨਾ, ਇਹ ਉਹਨੂੰ ਆਉਂਦਾ ਨਹੀਂ ਹੈ। ਉਹਨੂੰ ਨਾਲ ਲੈ ਲਓ ਜੀ ਲੜਕੀ ਦੇ ਫਾਦਰ ਨੂੰ, ਆਪਾਂ ਕੋਈ ਗੱਲ ਅੱਗੇ ਤੋਰ ਲਈਏ, ਕੰਮ ਜੀ ਨਹੀਂ ਕਰਨਾ ਹੁੰਦਾ
ਉਹਨੂੰ ਪੁੱਛ ਲਓ ਬਾਈ।
ਸੈਲਰੀ ਦੀ ਪ੍ਰਪੋਜ਼ਲ ਜੋ ਵਧਾਉਣੀ ਹੋਏ ਵਧਾ ਦੇਣ, ਪਰ ਅੰਬੂਜਾ ਵੱਲੋਂ ਮਿਲਣੇ ਵਾਲਾ ਇਨੀਸ਼ੀਅਲ ਕੰਪਨਸੇਸ਼ਨ ਡਬਲ ਕਰ ਦੇਣ ਬਸ। ਜੋ ਇਹਨਾਂ ਨੇ ਵਧਾਉਣਾ ਵਧਾ ਦੇਣ, ਉਹ ਮਤਲਬ ਇਹਨਾਂ ਦੀ ਇਹ ਜਿਹੀ ਕੰਡੀਸ਼ਨ ਹੈ ਨਹੀਂ ਵੀ ਉਹਨਾਂ ਨੂੰ ਵਾਰ-ਵਾਰ ਪੁੱਛੀ ਜਾਈਏ। ਇਹੀ ਇਹੀ ਰਿਕੁਐਸਟ ਹੈ ਜੀ ਸਾਨੂੰ। ਸਾਡੇ ਵੱਲ ਤੇ ਦੋ ਹਜ਼ਾਰ ਵਧਾਉਣ, ਸਾਡੇ ਵੱਲ ਤੇ ਪੰਜ ਹਜ਼ਾਰ ਵਧਾਉਣ, ਉਹ ਜੋ ਬਾਅਦ ਚ ਕਰਨਾ ਸੈਲਰੀ ਚ ਇਨਕਰੀਜ਼ ਕਰੀ ਜਾਣ, ਬਟ ਜਿਹੜਾ ਇਨੀਸ਼ੀਅਲ ਕੰਪਨਸੇਸ਼ਨ ਹੈ ਡਬਲ ਕਰ ਦਿਓ, ਇਨੀਸ਼ੀਅਲ ਕੰਪਨਸੇਸ਼ਨ ਡਬਲ ਕਰ ਦਿਓ।
ਇੱਕੀ ਹਜ਼ਾਰ ਹੈ ਤੇ ਇਹਦੀ ਜੇ ਤੁਸੀਂ ਪੰਜ ਹਜ਼ਾਰ ਸੈਲਰੀ ਵਧਾਓ ਤੇ ਉਹ ਮਤਲਬ ਤੇਈ ਚੌਵੀ ਇੰਨੀ ਬਣ ਰਹੀ।
ਆ ਗਿਆ।
ਹੁਣ ਇਹ ਕਿਆ ਹੈ ਨਾ, ਹੁਣ ਇਹ ਐਕਸ ਸਰਵਿਸਮੈਨ ਫੌਜੀ ਤਾਂ ਨਹੀਂ ਹੈ, ਸਾਡੇ ਕੋਲ ਫੌਜੀ ਹੈ ਵੀ ਨਹੀਂ, ਅੱਗੇ ਅੱਗੇ ਮਨਾ ਵੀ ਕਰ ਰਿਹਾ। ਜੇ ਉਹ ਹੁੰਦਾ ਫਿਰ ਉਹਦੀ ਸੈਲਰੀ ਹੋਰ ਵਧਣੀ ਸੀ। ਬਟ ਇਸ ਟਾਈਮ ਜੇ ਤੁਸੀਂ ਮਤਲਬ ਜਿੱਦਾਂ ਮੈਡਮ ਦੀ ਗੱਲ ਹੋਈ ਹੈ ਉਹਨਾਂ ਨਾਲ, ਜੇ ਉਨੀ ਵਧੀ ਹੈ ਤਾਂ ਉਹਦੀ ਸਿਕਿਉਰਿਟੀ ਡਿਪਾਰਟਮੈਂਟ 'ਚੋਂ ਏਜੰਸੀ ਸਟਾਫ ਤੋਂ ਸਭ ਤੋਂ ਜ਼ਿਆਦਾ ਸੈਲਰੀ ਹੈ, ਜਦ ਕਿ ਉਹ ਜਿਹੜੇ ਬੰਦੇ ਹੈ ਜਿਹੜੀ ਸੇਮ ਸੇਮ ਸੈਲਰੀ ਲੈ ਰਹੇ, ਉਹ ਗ੍ਰੈਜੂਏਟ ਹੈ, ਕੰਪਿਊਟਰ ਆਉਂਦਾ ਹੈ, ਸਭ ਕੁਝ ਕਰ ਰਹੇ।
ਐਂਡ ਇਸੇ ਸੈਲਰੀ ਦੇ ਉੱਤੇ
ਹੁਣ ਪਤਾ ਕਿਆ ਹੈ, ਦੇਖੋ ਹੁਣ ਸਾਡੀ ਤਾਂ ਪ੍ਰਾਈਵੇਟ ਨੌਕਰੀ ਹੈ, ਜੇ ਅਸੀਂ ਉਹਨਾਂ ਨੂੰ ਇਹ ਕਹੀਏ ਨਾ ਕਿ ਦਸਵੀਂ ਪਾਸ ਹੈ, ਅਸੀਂ ਉਹਨੂੰ ਚੌਵੀ ਹਜ਼ਾਰ ਰੁਪਇਆ ਦੇ ਰਹੇ, ਤਾਂ ਸਾਡੇ 'ਤੇ ਵੀ ਕੁਐਸਚਨ ਕਰਦੇ ਆ ਉਹ ਕਿ ਵੀ ਕਿਉਂ। ਪਰ ਠੀਕ ਹੈ, ਸਪੈਸ਼ਲ ਕੇਸ ਹੈ, ਸਪੈਸ਼ਲ ਕੇਸ ਕਰਕੇ ਸਾਹਿਬ ਨੇ ਕਿਹਾ ਹੈ ਕਿ ਠੀਕ ਹੈ ਕਰੂੰਗੇ, ਪਰ ਹੁਣ ਕਿਹਾ ਨਾ, ਹੁਣ ਤੁਸੀਂ ਦੋਨੋਂ ਤਰਫ 'ਤੇ ਥੋੜ੍ਹਾ ਥੋੜ੍ਹਾ ਪਾਸ ਆਓ।
ਇਹ ਔਰ ਇਹ ਪਲੱਸ ਮੈਨੂੰ ਇਹ ਕਹਿ ਰਹੇ ਨੇ ਕਿ ਇਹ ਚੀਜ਼ ਕਰਨਾ ਮੇਰੇ ਹੱਥ ਵਿੱਚ ਹੈ, ਮੈਂ ਕਮਿਟਮੈਂਟ ਕਰ ਰਿਹਾ ਕਿ ਮੈਂ ਇਹ ਕਰਾਵਾਂਗਾ।
ਹਾਂ,
ਜਿਹੜੀ ਇਸ ਤੋਂ ਉੱਪਰ ਰਕਮ ਦੀ ਗੱਲ ਹੈਗੀ ਉਹ ਮੇਰੇ ਹੱਥ 'ਚ ਨਹੀਂ, ਉਹ ਉੱਪਰ ਗੱਲ ਜਾਏਗੀ। ਜੋ ਮੇਰੇ ਹੱਥ 'ਚ ਸੀ ਉਹ ਮੈਂ ਕਮਿਟ ਕਰ ਰਿਹਾ ਕਿ ਪੰਜ ਹਜ਼ਾਰ ਦਾ ਬੜੋਤਰੀ ਮੈਂ ਕਰਾਂਗਾ, ਉਹ ਮੇਰੇ ਹੱਥ 'ਚ ਹੈ, ਉਹ ਬਿਹਤਰ ਹੈ ਸੋਲਿਊਸ਼ਨ। ਬਿਹਤਰ ਪਤਾ ਕਿਵੇਂ ਹੈ? ਦੇਖੋ, ਅਸੀਂ ਸੈਲਰੀਡ ਕਲਾਸ ਹਾਂ, ਤੁਹਾਨੂੰ ਪੰਜ ਹਜ਼ਾਰ ਜੇ ਪ੍ਰਤੀ ਮੰਥ ਵਾਧਾ ਹੈ, ਸਾਲ ਦਾ ਸੱਠ ਹਜ਼ਾਰ ਹੋ ਗਿਆ। ਹੁਣ ਜਿਹੜੀ ਇਹ ਨਵੀਂ ਰਕਮ ਤੁਸੀਂ ਨਵੀਂ ਲੈਂਦੇ ਹੋ, ਤੇਈ ਹਜ਼ਾਰ ਰੁਪਇਆ ਤੁਹਾਡੇ ਕੋਲ ਹੱਥ 'ਚ ਆਉਂਦੀ ਹੈ, ਤਾਂ ਜਿਹੜਾ ਅਗਲਾ ਸਾਲਾਨਾ ਤਰੱਕੀ ਮਿਲਣੀ ਹੈ ਉਹ ਤੇਈ ਦੇ ਉੱਤੇ ਮਿਲਣੀ ਹੈ।
ਅਤੇ ਜਿਹੜਾ ਪੀ ਐਫ ਕੱਟਣਾ ਹੈ ਉਹ ਵੀ ਜਿੱਦਾਂ ਹੁਣ ਮੰਨ ਲਓ ਹਜ਼ਾਰ ਰੁਪਇਆ ਪੀ ਐਫ ਹੈ, ਤਾਂ ਉਹ ਉਹ ਪੀ ਐਫ ਬਚ ਜਾਣਾ, ਇੰਟਰਸਟ ਵੀ ਉਹਦੇ ਪਰ ਮਿਲਣਾ ਹੈ, ਉਹ ਉੱਦਾਂ ਹੀ ਕੈਲਕੂਲੇਸ਼ਨ।
ਜਿਹੜੇ ਤੁਸੀਂ ਪੰਜ ਕਹਿੰਦੇ ਹੋ ਜਾਂ ਤੁਸੀਂ ਹੁਣ ਪੰਜ ਕਹਿ ਰਹੇ ਹੋ, ਇਹ ਪੰਜ ਸ਼ਾਇਦ ਨਾ ਦੇਣ, ਇਹ ਘੁੰਮ ਫਿਰ ਕੇ ਕਹਿਣਗੇ ਜੀ ਅਸੀਂ ਦੋ ਦੇ ਦਿੰਦੇ ਹਾਂ, ਤਿੰਨ ਦੇ
ਬੇਨਤੀ ਹੈ ਜੀ,
ਨਹੀਂ ਨਹੀਂ, ਉਹਨਾਂ ਨੇ ਕਿਹਾ ਨਾ ਕਿ ਸਾਨੂੰ ਦੱਸੋ ਹੈ
ਦਿੰਦੇ ਹਾਂ।
ਤੁਸੀਂ ਤਾਂ ਸਰ ਉਹ ਗੱਲਾਂ ਕਰ ਰਹੇ ਹੋ ਬਾਣੀਆਂ ਵਾਂਗੂ ਵੀ ਤੁਹਾਡਾ ਪੰਜ ਸੌ ਵਧਾਤਾ ਹੈ ਤੁਹਾਨੂੰ।
ਕਿਆ।
ਅਸੀਂ ਕਿਹਾ ਤੁਸੀਂ ਗੱਲ ਕਰੋ ਜੀ ਕੰਪਨਸੇਸ਼ਨ ਦੀ ਵੀ ਵਧਾਉਂਗੇ।
ਤੁਸੀਂ ਕੈਲ ਅਸੀਂ ਇਹ ਦੱਸ ਰਹੇ ਹਾਂ ਵੀ ਇਹ ਕੈਲਕੂਲੇਸ਼ਨ ਹੈ ਕਿੱਦਾਂ ਹੈ, ਮਤਲਬ ਮੈਂ ਤਾਂ ਦੱਸਣਾ
ਸਾਨੂੰ ਸਭ ਨੂੰ ਪਤਾ, ਸਭ ਇਹ ਸਾਰੇ ਪੜ੍ਹੇ ਲਿਖੇ ਬੰਦੇ ਹੋਏ।
ਅੱਗੇ ਆਓ, ਅੱਗੇ ਆਓ, ਉਰੇ ਆਓ।
ਮੈਮ ਜੀ, ਇਹ ਸਭ ਸਭ ਨੂੰ ਕਲੀਅਰ ਹੈ ਜੀ ਗੱਲ ਵੀ ਕਿਵੇਂ ਵੱਧਦੀ ਹੈ ਸੈਲਰੀ, ਕਿਵੇਂ ਘਟਦੀ ਹੈ, ਕਿਵੇਂ ਇਹ ਸਾਨੂੰ
ਬੈਠੋ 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 ਬੈਠੋ। ਸਭ ਨੂੰ ਕਲੀਅਰ। ਅੱਛਾ ਸੁਣੋ, ਪਹਿਲਾਂ ਗੱਲ ਸੁਣੋ, ਦੇਖੋ ਮੇਰੀ ਗੱਲ। ਹੁਣ ਅਸੀਂ ਤਾਂ ਮੀਡੀਏਟਰ ਆ, ਦੇਖੋ ਅਸੀਂ ਇਹਨਾਂ ਦੀ ਵੀ ਸੁਣ ਰਹੇ ਹਾਂ, ਤੁਹਾਡੀ ਵੀ ਸੁਣ ਰਹੇ ਹਾਂ। ਸਾਡੀਆਂ ਸਿੰਪਥੀਜ਼ ਨੇ ਕਿ ਪਰਿਵਾਰ ਲਈ ਅਸੀਂ ਬੈਸਟ ਕਰੀਏ, ਉਹੀ ਅਸੀਂ ਇਹਨਾਂ ਨੂੰ ਕਰਨ ਦੀ ਕੋਸ਼ਿਸ਼ ਕਨਵੇ ਕਰ ਰਹੇ ਹਾਂ ਨਾਲ ਦੀ ਨਾਲ ਕਿ ਜੇ ਤੁਸੀਂ ਆਹ ਕਰਦੇ ਹੋ ਤਾਂ ਹੋਰ ਬਿਹਤਰ ਹੈ, ਆਹ ਕਰਦੇ ਹੋ ਹੋਰ ਬਿਹਤਰ। ਜੇ ਤੁਸੀਂ ਕੰਪਨਸੇਸ਼ਨ ਹੋਰ ਦੀ ਵੀ ਡਿਮਾਂਡ ਕਰਦੇ ਹੋ, ਕੰਪਨੀ ਨੇ ਵੀ ਖਿੱਚ ਧੂ ਕਰਨੀ ਹੈ ਵੱਧ, ਕਹਿੰਦੇ ਅਸੀਂ ਉੱਪਰ ਗੱਲ ਕਰਾਂਗੇ। ਹੁਣ ਉੱਪਰ ਕੀ ਸਿਸਟਮ ਹੈਗਾ I don't know, ਪਰ ਮੈਂ ਉਹਨਾਂ ਨੂੰ ਕਿਹਾ ਹੈਗਾ ਵੀ ਤੁਸੀਂ ਇਹ ਕੰਪਨਸੇਸ਼ਨ ਵੱਧ ਦੀ ਗੱਲ ਕਰਦੇ ਨੇ, ਹੋ ਸਕਦਾ ਕਲੋਜ਼ ਹੋਵੇ ਜੀ ਦੋ ਵਧਾ ਦਿੰਦੇ ਆ, ਡੇਢ ਵਧਾ ਦਿੰਦੇ ਆ, ਤਿੰਨ ਹੋਰ ਦੇ ਦਿੰਦੇ ਆ, I don't know. ਮੈਂ ਕੋਈ ਕਮਿਟਮੈਂਟ ਨਹੀਂ ਕਰ ਰਹੀ, ਮੈਂ ਸਿਰਫ ਇੱਕ ਉਦਾਹਰਣ ਪੇਸ਼ ਕਰ ਰਹੀ ਹਾਂ ਕਿ ਹੋ ਸਕਦਾ ਉੱਪਰ ਗੱਲ ਕਰੇ ਤੇ ਕਹਿ ਦੇਣ ਜੀ ਡੇਢ ਦੋ ਲੱਖ ਰੁਪਏ ਹੋਰ ਦੇ ਦਿਓ, ਇਸ ਤੋਂ ਵੱਧ ਨਹੀਂ ਦੇ ਸਕਦੇ। ਜੇ ਤੁਸੀਂ ਆਪਣੀ ਤਨਖਾਹ ਵਧਵਾਉਂਦੇ ਹੋ ਤਾਂ ਉਹ ਸੋਚ ਲਓ, ਤੁਹਾਨੂੰ ਫਾਇਦਾ ਕਿਹਦੇ 'ਚ ਹੈ ਇਹ ਤੁਸੀਂ ਸੋਚ ਲਓ। ਤੁਹਾਨੂੰ ਤਨਖਾਹ ਕੈਲਕੂਲੇਟ ਕਰਨੀ ਆਉਂਦੀ ਹੈ, ਤੁਸੀਂ ਵੈਲ ਐਜੂਕੇਟਡ ਹੋ, ਤੁਸੀਂ ਆਪਣਾ ਬੈਸਟ ਸੋਚੋ ਜੀ ਆਪ।
ਜਦੋਂ ਹੁੰਦੀ ਹੈ ਤੁਸੀਂ ਮਖੀਜਾ ਸਰ ਤੱਕ ਸੀਮਤ ਹੋ ਜਾਂਦੇ ਹੋ ਜਾਂ ਮਖੀਜਾ ਮਖੀਜਾ ਸਰ ਆਪਣੇ ਤੱਕ ਹੀ ਸੀਮਤ ਰੱਖਦੇ ਨੇ, ਉੱਤੇ ਆਪਣੀ ਬੰਬੇ ਬਾਹਰ ਜਿੱਥੇ ਤੁਹਾਡੇ ਹੈੱਡ ਆਫਿਸ ਹੈਗੇ ਨੇ ਉੱਥੇ
ਇਹ ਆਪਾਂ ਲਾਈਵ ਚੱਲ ਰਹੇ ਹਾਂ ਜੀ।
ਆ ਜਾਓ, ਇੱਧਰ ਆ ਜਾਓ, ਥੋੜੀ ਕੁਰਸੀ ਕਰੀ ਅੱਗੇ ਜਰਾ।
ਕੋਈ ਮੇਲ ਨਾਲ ਕੋਈ ਤੁਹਾਡੀ ਗੱਲਬਾਤ ਨਹੀਂ ਹੁੰਦੀ?
ਜੇ ਇੱਕ ਗੱਲ ਦੇਖਿਆ ਜਾਵੇ, ਤੁਹਾਡੀ ਫੈਕਟਰੀ ਤੇ ਆਵੇ, ਤੁਸੀਂ ਦੁਨੀਆ ਹਿਲਾ ਦਿੰਦੇ ਹੋ, ਸੈਂਟਰ ਗੌਰਮੈਂਟ ਹਿਲਾਉਣ ਤੱਕ ਚਲੇ ਜਾਂਦੇ ਹੋ, ਮੋਦੀ ਸਾਹਿਬ ਤੱਕ ਪਹੁੰਚ ਜਾਂਦੇ ਹੋ, ਤੇ ਜਦੋਂ ਕਿਸੇ ਤੁਹਾਡੇ EMPLOYE ਤੱਕ ਗੱਲ ਆ ਜਾਂਦੀ ਹੈ, ਕਿਆ ਤੁਸੀਂ ਮਾੜਾ ਮੋਟਾ ਹਿੱਲ ਜੁਲ ਕਰਨੀ ਵੀ ਤੁਹਾਨੂੰ ਮਤਲਬ ਗਵਾਰਾ ਨਹੀਂ ਹੈਗੀ? ਤੁਸੀਂ ਸਾਨੂੰ ਉੱਥੇ ਹੀ ਲਿਆ ਕੇ ਬਿਠਾਈ ਜਾਂਦੇ ਹੋ ਬਾਰ-ਬਾਰ ਬਾਰ-ਬਾਰ। ਦੇਖੋ ਸਰ, ਅਸੀਂ ਵੀ ਤੁਹਾਨੂੰ ਉਹੀ ਗੱਲ ਕਰਦੇ ਹਾਂ, ਅਸੀਂ ਕੋਈ ਤੁਹਾਡੇ ਤੋਂ ਬਾਹਰ ਨਹੀਂ ਚੱਲਦੇ, ਪਰ ਜਿਹੜੀ ਗੱਲ ਰੱਬ ਲੱਗਦੀ ਆ ਉਹ ਚੰਗੀ ਲੱਗੇ, ਉਹ ਇਹਨਾਂ ਨੂੰ ਵੀ ਲੱਗੇ, ਦਿਲ ਨੂੰ ਤਲਾਸ ਲੱਗੇ, ਤੁਹਾਨੂੰ ਵੀ ਚੰਗੀ ਲੱਗੇ। ਤੁਸੀਂ ਸਾਨੂੰ ਐਂ ਸਮਝਾਉਂਦੇ ਹੋ ਜਿਹਨੇ ਸਾਨੂੰ ਪਤਾ ਹੀ ਨਹੀਂ, ਅਸੀਂ ਤਾਂ ਜੰਗਲਾਂ 'ਚੋਂ ਆਏ ਹੋਏ ਹਾਂ। ਤੁਹਾਨੂੰ ਦੱਸੀ ਜਾਂਦਾ ਵੀ ਤੁਹਾਡੇ ਤੋਂ ਬਹੁਤ ਅੱਗੇ ਦੀ ਚੱਲੀ ਜਾਂਦੀ ਆ, ਬੜਾ ਠੀਕ ਆ, ਸਭ ਆਪਣੀ ਆਪਣੀ ਜਗ੍ਹਾ ਨੇ, ਪਰ ਤੁਸੀਂ ਸਾਨੂੰ ਇੰਨਾ ਤਾਂ ਦੱਸੋ, ਤੁਸੀਂ ਕੋਈ ਮੇਲ ਕਰੀ? ਮਖੀਜਾ ਸਰ ਦੀ ਦਿਖਾ ਦਿਓ ਮੈਨੂੰ ਸੀਸੀ ਕਿੱਥੇ ਕਰੀ ਹੈ, ਕਿਹਨੂੰ ਕਿਹਨੂੰ ਕੀਤਾ ਵੀ ਸਾਡੇ ਉੱਤੇ ਪ੍ਰੋਬਲਮ ਆਈ ਇੱਦਾਂ? ਕਿਸੇ ਨੂੰ ਵੀ ਕਰੀ ਹੋਵੇ। ਜੇ ਮੈਂ ਐਗਜ਼ਾਮਪਲ ਐਗਜ਼ਾਮਪਲ ਦੇ ਰਿਹਾ ਵੀ ਜੇ ਮੈਂ ਐਗਜ਼ਾਮਪਲ ਦੇ ਰਿਹਾ ਵੀ ਜੇ ਤੁਹਾਡੀ ਫੈਕਟਰੀ 'ਚ ਕੋਈ ਪ੍ਰੋਬਲਮ ਆ ਜੇ, ਤੁਹਾਡੇ ਮਖੀਜਾ ਸਾਹਿਬ ਉਹਨਾਂ 'ਤੇ ਜੋ ਉੱਤਰ ਬੈਠੇ ਨੇ ਮੈਮ, ਜਿਨ੍ਹਾਂ ਤੋਂ ਇਹ ਆਪਣੀਆਂ ਪਰਮਿਸ਼ਨ ਲੈਂਦੇ ਨੇ, ਉੱਥੇ ਤੱਕ ਖੜਕਾ ਦਿੰਦੇ ਨੇ ਗੱਲ।
ਦੇਖੋ ਮੇਰੀ ਦੇਖੋ ਆਪਾਂ ਆਪਾਂ ਇਸ ਨੂੰ
ਮੁੱਦੇ ਪਰ ਆ ਰਿਹਾ ਜੀ ਮੈਂ, ਇਹਨੂੰ ਡਾਈਵਰਟ ਨਹੀਂ ਕਹਿੰਦੇ, ਇਹਨੂੰ ਪੁਆਇੰਟ ਕਹਿੰਦੇ ਆ। ਵੀ ਜਦੋਂ ਸਾਡੇ ਤੇ ਗੱਲ ਆਉਂਦੀ ਤੁਹਾਡੇ ਉਦੋਂ ਮੇਲ ਨਹੀਂ ਤੁਹਾਡੀ ਹੁੰਦੀ, ਉਦੋਂ ਤੁਸੀਂ ਕਿਸੇ ਤੋਂ ਪਰਮਿਸ਼ਨ ਨਹੀਂ ਲੈਂਦੇ, ਜਦੋਂ ਤੁਸੀਂ ਕੰਮ ਕਰਨਾ ਹੁੰਦਾ ਉਦੋਂ ਤੁਸੀਂ ਲੀਗਲੀ ਨਾਨ ਲੀਗਲੀ ਸਾਰੀਆਂ ਪਰਮਿਸ਼ਨਾਂ ਲੈ ਲੈਂਦੇ ਹੋ।
ਸੀ ਇੱਕ ਚੀਜ਼ ਸਮਝੋ ਤੁਸੀਂ, ਇਹ ਤਾਂ ਇੱਕ ਸਟੇਕ ਹੋਲਡਰ ਨੇ, ਹੁਣ ਇਸ ਟਾਈਮ ਦੇ ਉੱਤੇ ਮੈਂ ਵੀ ਬੈਠੀ ਹਾਂ ਵਿੱਚ, ਇਹ ਵੀ ਬੈਠੇ ਨੇ, ਅਸੀਂ ਮੀਡੀਏਟਰ ਬਣ ਕੇ ਬੈਠੇ ਹਾਂ ਤਾਂ ਕਿ ਅਸੀਂ ਕਿਸੇ ਕੰਪਰੋਮਾਈਜ਼ ਤੇ ਆ ਜਾਈਏ। I understand ਕਿ ਅੰਬੂਜਾ ਦੇ ਇੱਥੇ ਹੋਣ ਦੇ ਨਾਲ ਕੁਝ ਫਾਇਦੇ ਹੋਏ ਹੋਣਗੇ ਤੇ ਕੁਝ ਨੁਕਸਾਨ ਵੀ ਹੋਏ ਹੋਣਗੇ, ਦੋਨੋਂ ਚੀਜ਼ਾਂ ਹੋਈਆਂ ਹੋਣਗੀਆਂ। ਜੇ ਆਪਾਂ ਸਾਰਿਆਂ ਦਾ ਹੁਣ ਇਸ ਟਾਈਮ ਤੇ ਵਹੀ ਖਾਤਾ ਲੈ ਕੇ ਬਹਿ ਜਾਂਗੇ ਨਾ ਵੀ ਆਹ ਘਾਟੇ ਹੋ ਗਏ ਜੀ, ਆਪਾਂ ਇਸ ਟਾਈਮ ਤੇ ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਆਪਾਂ ਸਾਰੇ ਘਾਟੇ ਗਿਣਨੇ ਨੇ, ਠੀਕ ਹੈ। ਜੇ ਕੁਝ ਫਾਇਦਾ ਹੋਇਆ ਹੁੰਦਾ ਆਪਾਂ ਵਾਧੇ ਗਿਣਨੇ ਸੀ, ਫਿਰ ਆਪਾਂ ਹੋਰ ਮਾਹੌਲ 'ਚ ਬੈਠੇ ਹੋਣੇ ਸੀਗੇ। ਮਾਹੌਲ ਇਸ ਤਰ੍ਹਾਂ ਦਾ ਹੈ ਕਿ ਆਪਾਂ ਸਾਰੀਆਂ ਹੁਣ ਜੋ ਨੈਗੇਟਿਵ ਗੱਲਾਂ ਨੇ ਆਪਾਂ ਉਹ ਕਰ ਲਾਂਗੇ ਤਾਂ ਠੀਕ ਹੈ, ਮੈਂ ਉਸ ਗੱਲ ਤੋਂ ਨਹੀਂ ਭੱਜਦੀ, ਠੀਕ ਹੈ ਤੁਸੀਂ ਕਰੋ, ਪਰ ਜਿਹੜੀ ਗੱਲ ਇਸ ਟਾਈਮ ਦੇ ਉੱਤੇ ਆਪਾਂ ਕਨਕਲੂਜਨ ਵੱਲ ਲੈ ਕੇ ਜਾਣੀ ਹੈ ਨਾ, ਆਪਾਂ ਇਹ ਸੋਚੀਏ ਵੀ ਆਪਾਂ ਸਾਰਾ ਪ੍ਰਸ਼ਾਸਨ ਵੀ ਨਾਲ ਬੈਠਾ ਹੈ, ਕਈ ਅਫਸਰ ਸਾਡੇ ਨਾਲ ਫੋਨ ਤੇ ਜੁੜੇ ਹੋਏ ਨੇ, ਤੁਸੀਂ ਸਮਝ ਰਹੇ ਹੋ?
ਮੈਡਮ ਤੁਸੀਂ ਬਿਲਕੁਲ।
ਠੀਕ ਹੈ, ਅਸੀਂ ਵੀ ਆਪਣੀ ਡਿਊਟੀਆਂ ਨਾਲ ਬੰਨੇ ਹੋਏ ਆ। ਸੋ ਆਪਾਂ ਪਹਿਲਾਂ ਜਿਹੜੀ ਤੁਹਾਡੀ ਕੰਪਨਸੇਸ਼ਨ ਵਾਲੀ ਗੱਲ ਹੈਗੀ ਆ, ਆਪਾਂ ਉਹਨੂੰ ਕਿਸੇ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਈਏ, ਆਪਾਂ ਗੱਲ ਨੂੰ ਡੇਵੀਏਟ ਨਾ ਕਰੀਏ।
ਨਹੀਂ ਬਿਲਕੁਲ, ਤੁਸੀਂ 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 ਐਜ਼ ਅ ਮਦਰ ਵੀ ਤੁਸੀਂ ਕਹੇ ਮੈਂ ਮਦਰ ਵੀ ਹਾਂ, ਤੁਸੀਂ ਐਜ਼ ਅ ਮਦਰ ਦੇਖੋ, ਉਹ ਇਸ ਉਸ ਮਦਰ ਨੂੰ ਪਤਾ ਹੀ ਨਹੀਂ ਉਹਦੀ ਬੇਟੀ ਦੀ ਡੈਥ ਹੋ ਚੁੱਕੀ ਹੈ, ਉਹ ਇੰਨੀ ਕੁ ਸਿੱਧਰੀ ਹੈ ਵਿਚਾਰੀ। ਤੁਸੀਂ ਉਸ ਇਸ ਪਰਿਵਾਰ ਨੂੰ ਇਹ ਕੰਪਨਸੇਸ਼ਨ ਹੀ ਸ਼ਾਇਦ ਉਭਾਰ ਸਕੇਗਾ, ਇਸ ਕੰਪਨਸੇਸ਼ਨ ਹੀ ਇਹ ਬੈਸਟ ਹੈ ਮੇਰੇ ਹਿਸਾਬ ਨਾਲ।
ਪੇਮੈਂਟ ਨਾਲ ਤਾਂ ਕੋਈ ਸੰਬੰਧ ਨਹੀਂ
ਤੁਸੀਂ ਏਦਾਂ ਕਰੋ ਜੀ,
ਇਹਨਾਂ ਦਾ ਕੰਪ
ਹੈਗਾ।
ਮਖੀਜਾ ਸਾਹਿਬ ਨਾਲ ਗੱਲ ਕਰ ਲਓ ਕਿ ਇਹ ਅੱਗੇ ਕੰਪਨਸੇਸ਼ਨ ਜਿੰਨੀ ਦੀ ਡਿਮਾਂਡ ਕਰਦੇ ਨੇ ਉਹ ਤੁਸੀਂ ਰੇਜ਼ ਕਰ ਦਿਓ, ਫਿਰ
ਇਹਨਾਂ ਦਾ ਕੰਪ ਇਹਨਾਂ ਦਾ ਅਸੀਂ ਮੈਡਮ
ਪੇਮੈਂਟ ਵਧਾਈ ਜਾਓ ਜਿੰਨੀ ਵਧਾਉਣੀ ਆ, ਦੋ ਹਜ਼ਾਰ,
ਆਪਾਂ ਦੇਖਦੇ ਹਾਂ ਨੈਕਸਟ ਕੀ ਹੋ ਸਕਦਾ,
ਸਾਡੇ
ਚਾਰ ਹਜ਼ਾਰ।
ਜੋ ਵੀ ਹੋ ਸਕਦਾ।
ਵੱਲ ਤੋਂ ਤਾਂ ਇਹਨਾਂ ਨੂੰ ਕਰੋੜ ਰੁਪਈਆ ਵੀ ਦੇ ਦੇਣਾ ਕੰਪਨੀ, ਉਹ ਵੀ ਘੱਟ ਹੈ ਜੀ।
ਕਿ ਮੈਂ ਦੇਖੀ ਕਰੋੜ ਮੈਂ ਤਾਂ ਪਹਿਲਾਂ ਹੀ ਆਪਾਂ ਇਹ ਗੱਲ ਕਰ ਦਿੱਤੀ ਕਿ ਇਸ ਗੱਲ ਦਾ ਮੈਂ ਕੋਈ ਮਤਲਬ ਨਹੀਂ ਹੈ।
ਵੈਸੇ ਹਾਂ ਉਹ ਵੀ ਘੱਟ ਹੈ ਜੀ, ਕੋਈ ਮਤਲਬ ਨਹੀਂ ਹੈ। ਬਟ ਜਿਹੜਾ ਇਹ ਮਦਰ ਹੈ ਵਿਚਾਰੀ ਬਿਲਕੁਲ ਸਿੱਧਰੀ ਹੈ ਜੀ, ਇਹਨਾਂ ਨੂੰ ਕੁਝ ਨਹੀਂ ਪਤਾ, ਸ਼ਾਇਦ ਇਹਨਾਂ ਦੀ ਜ਼ਿੰਦਗੀ ਸੁਧਰ ਜੇਗੀ ਜੀ, ਇਹਨਾਂ ਨੂੰ ਕੰਪਨਸੇਸ਼ਨ ਵਧੀਆ ਮਿਲ ਜਾਏਗਾ।
ਸਾਨੂੰ ਪਤਾ ਹੀ ਨਹੀਂ ਵੀ ਮੇਰੇ ਹੋਇਆ ਵਾ ਕੀ ਹੈ।
ਇਹੀ ਰਿਕੁਐਸਟ ਹੈ ਸਾਡੀ ਤਾਂ।
ਵੇਟ ਕਰਦੇ ਆ, ਇੰਨਾ ਕਰਦੇ ਆ ਜੀ,
ਮੈਡਮ ਸਾਹਮਣੇ ਬੋਲ ਰਹੇ ਆ।
ਵੇਟ ਵੇਟ ਕਰ ਲਓ। ਤੁਹਾਡੇ ਭਰੋਸਾ
ਇੰਨਾ ਕੁ ਤਾਂ ਵਿਸ਼ਵਾਸ
ਠੀਕ ਹੈ, ਇੰਨਾ ਕਰਦੇ ਆ ਜੀ, ਕੋਈ ਦਿੱਕਤ ਨਹੀਂ।
ਹੈਗਾ ਜੀ, ਇਹ ਨਹੀਂ ਇਨਸਾਨ ਤਾਂ ਹੈਗੇ ਆ ਤੁਸੀਂ, ਮਤਲਬ ਰਿਕਾਰਡਿੰਗ ਹੋ ਰਹੀ ਹੈ।
ਨਹੀਂ ਚਲੋ ਸਾਡੇ ਤੇ ਨਹੀਂ ਹੈ, ਪਰ ਅਸੀਂ ਮੈਡਮ ਸਾਹਮਣੇ ਬੋਲ ਰਹੇ ਹਾਂ, ਅਸੀਂ ਦਊਂ।
ਹਾਂ ਬਿਲਕੁਲ ਬਿਲਕੁਲ ਠੀਕ ਹੈ ਜੀ।
ਸਰ ਕਿ ਹਾਂ, ਕੀ ਡਿਸਾਈਡ ਹੋਇਆ ਜੀ ਹੁਣ ਜਿਹੜੀ ਅੱਜ ਲੜਕੀ ਦੀ ਜਿਹੜੀ ਡੈਥ ਹੋਈ ਹੈ ਟਰੱਕ ਦੇ ਨਾਲ, Ambuja Factory ਵੱਲੋਂ ਕੀ ਦਿੱਤਾ ਜਾ ਰਿਹਾ ਜੀ?
ਦੇਖੋ, Ambuja Factory ਵੱਲੋਂ ਜਿਹੜੀ ਕੁੜੀ ਦੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਨੂੰ ਦਸ ਲੱਖ ਰੁਪਇਆ ਦਿਆ ਜਾ ਰਿਹਾ ਤੇ ਤੇ ਅਸੀਂ ਇਹਨਾਂ ਨਾਲ ਗੱਲ ਕਰ ਲਈ ਹੈ ਕਿ ਇਹ ਰੋਡ ਖਾਲੀ ਕਰ ਦੇਣਗੇ ਤੇ ਕੁੜੀ ਦਾ ਜਿਹੜਾ ਸੰਸਕਾਰ ਹੈ ਉਹ ਹੋਏਗਾ ਸਵੇਰੇ। ਠੀਕ ਹੈ, ਪੰਜ ਲੱਖ ਦਾ ਚੈੱਕ ਅਸੀਂ ਹੁਣ ਦੇ ਰਹੇ ਹਾਂ, ਪੰਜ ਲੱਖ ਦਾ ਚੈੱਕ ਅਸੀਂ ਇਹਨਾਂ ਨੂੰ ਸਵੇਰੇ ਦੇ ਦੇਣਾ। ਇਹ ਅਸੀਂ ਮੈਡਮ ਸਾਹਮਣੇ ਗੱਲ ਕਰ ਲਈ ਹੈ। ਠੀਕ ਹੈ, ਠੀਕ।
ਕਿਵੇਂ ਦੇਖ ਰਹੇ ਹੋ ਜੀ, ਦਸ ਲੱਖ ਦੀ ਗੱਲ ਹੋਈ ਹੈ, ਪੰਜ ਲੱਖ ਹੁਣ ਦਿੱਤਾ ਜਾ ਰਿਹਾ ਔਰ ਪੰਜ ਲੱਖ ਦੀ ਜਿਹੜੀ ਹੈ
ਇੰਕਰੀਮੈਂਟ ਤਾਂ ਨਹੀਂ ਕੁਛ ਇੱਦਾਂ ਦੀ?
ਨਹੀਂ, ਉਹ ਨਹੀਂ, ਇੱਕੋ ਹੀ ਚੀਜ਼ ਕਿਹਾ ਸੀ ਵੀ ਉਹ ਉਧਰਲੇ ਪਾਸੇ ਹੋ ਗਿਆ, ਉਹ ਕਹਿੰਦੇ ਦੋਨੋਂ ਪਾਸੇ ਨਹੀਂ ਸਾਨੂੰ।
ਪਰ ਉਸ ਤੋਂ ਇਲਾਵਾ ਜਿਹੜਾ
ਹਾਂਜੀ ਕੀ ਕਹਿ ਰਹੇ ਦੱਸੋ?
ਪੰਜ ਲੱਖ ਜਿਹੜਾ ਦਿੱਤਾ ਜਾ ਰਿਹਾ ਚੈੱਕ ਤੇ ਪੰਜ ਲੱਖ ਹੈ ਜਿਹੜਾ ਸਰ, ਜਿਹੜਾ ਪੰਜ ਲੱਖ ਤੁਸੀਂ ਹਾਂ ਕਦੋਂ ਦਿੱਤਾ ਜਾਊਗਾ? ਉਹ ਦੂਜਾ ਪੰਜ ਦੂਜਾ ਪੰਜ ਕੱਲ੍ਹ ਸਵੇਰੇ।
ਕੱਲ੍ਹ ਸਵੇਰੇ। ਕੱਲ੍ਹ
ਹਾਂਜੀ
ਹਾਂਜੀ, ਫਿਰ ਉਹਦੇ ਬਾਰੇ ਹੁਣ ਤੁਸੀਂ ਸੰਸਕਾਰ ਦਾ
ਉਹਦੇ ਸਫੀਸ਼ੀਐਂਟ ਹੈ ਜੀ, ਜਿਹੜਾ ਸੰਸਕਾਰ ਆ ਉਹ ਵੈਸੇ ਵੀ ਕੱਲ੍ਹ ਤਕਰੀਬਨ ਗਿਆਰਾਂ ਬਾਰਾਂ ਵਜੇ ਤੱਕ ਹੀ ਹੋਵੇਗਾ ਜੀ। ਠੀਕ ਹੈ, ਤੇ ਉਦੋਂ ਤੱਕ ਇਹਨਾਂ ਦਾ ਚੈੱਕ ਵੀ ਆ ਜਾਏਗਾ ਤੇ ਰੋਡ ਆ ਜਿਹੜਾ ਇਹਨਾਂ ਦੇ ਭਰੋਸੇ ਤੇ ਅਸੀਂ ਹੁਣ ਕਲੀਅਰ ਕਰ ਦਾਂਗੇ। ਠੀਕ ਹੈ ਜੀ। ਜੀ
ਸਵੇਰੇ ਸਵੇਰੇ
ਪਬਲਿਕ ਨੂੰ ਜਾਣਦੀ ਹੈ ਭਾਜੀ, ਪਲੀਜ਼।
ਆ ਲੈਣ ਦਿਓ ਜੀ ਇੱਕ ਮਿੰਟ ਸੁਰਿੰਦਰ ਨੂੰ।
ਮੈਂ ਆਪ
ਤੇ ਤੁਸੀਂ ਦੇਖਿਆ ਜੀ ਜਿਹੜੀ ਅੱਜ ਦੀ ਜਿਹੜੀ ਹੈ ਸਾਰੀ ਗੱਲਬਾਤ ਸੀ, ਜਿਵੇਂ ਕਿ ਸਵੇਰ ਦਾ ਜਿਹੜਾ ਜਾਮ ਲੱਗਿਆ ਹੋਇਆ ਸੀ, ਕਾਫੀ ਜਿਹੜੀਆਂ ਗੱਡੀਆਂ Ambuja Factory ਦੇ ਖੜੀ ਸੀ, ਆਲਾ ਅਫਸਰ ਜਿਹੜੇ Ropar ਤੋਂ ਪਹੁੰਚੇ ਹੋਏ ਸੀ ਤੇ ਉਹਨਾਂ ਦਾ ਜਿਹੜਾ ਡਿਸਾਈਡ ਜਿਹੜੀ ਗੱਲ ਗੱਲ ਹੋਈ ਹੈ, ਦਸ ਲੱਖ ਦੇ ਵਿੱਚ ਹੈ ਜਿਹੜਾ ਪਰਿਵਾਰ ਨੂੰ ਦਸ ਲੱਖ Ambuja Factory ਵੱਲੋਂ ਦਿੱਤਾ ਜਾ ਰਿਹਾ ਔਰ ਜਿਹੜਾ Road Jam ਜਿਹੜਾ ਪਿੰਡ ਵੱਲੋਂ ਕੀਤਾ ਗਿਆ ਸੀ ਉਹਦੀ ਅਪੀਲ ਕੀਤੀ ਗਈ ਹੈ ਵੀ ਸਾਰਾ ਖੋਲੂਗੇ ਔਰ ਪਿੰਡ ਵਾਲਿਆਂ ਨੇ ਵੀ ਭਰੋਸਾ ਦਿੱਤਾ ਵੀ ਜਿਹੜਾ ਇਹ ਰੋਡ ਹੈ ਸਾਰਾ ਕਲੀਅਰ ਕਰ ਦਿੱਤਾ ਜਾਊਗਾ ਔਰ ਸਵੇਰੇ ਜਿਹੜਾ ਸੰਸਕਾਰ ਹੈ ਜਿਹੜਾ ਲੜਕੀ ਦਾ ਜਿਹੜਾ ਕੀਤਾ ਜਾਊਗਾ ਔਰ ਜਿਹੜਾ ਪੰਜ ਲੱਖ ਜਿਹੜਾ ਵਾਪਸ ਹੈ ਜਿਹੜਾ ਰਹਿੰਦਾ ਪੰਜ ਲੱਖ Ambuja Factory ਵੱਲੋਂ ਉਹ ਵੀ ਜਿਹੜਾ ਕੱਲ੍ਹ ਦਿੱਤਾ ਜਾਣਾ।
ਇਹ ਸਵੇਰੇ ਤੁਹਾਨੂੰ ਅਸੀਂ ਪੰਜ ਲੱਖ ਦੇ, ਟੋਟਲ ਦਸ ਲੱਖ।
ਠੀਕ ਹੈ ਜੀ, ਠੀਕ ਹੈ।
ਸਵੇਰੇ ਮੈਂ ਆਪ ਤੁਹਾਨੂੰ ਪੰਜ ਲੱਖ।
ਠੀਕ ਹੈ ਜੀ, ਓਕੇ।
ਹੋ ਸਕਦਾ ਦਸ ਵੱਜ ਜਾਣ।
ਕੋਈ ਗੱਲ ਨਹੀਂ,
ਸਾਢੇ ਦਸ।
ਅੱਛਾ, ਮੇਰੀ ਹੁਣ ਪਿੰਡ ਵਾਲਿਆਂ ਨੂੰ ਬੇਨਤੀ ਹੈ ਜੀ ਕਿ ਇਹ ਆਪਾਂ ਰੋਡ ਇਮੀਡੀਏਟਲੀ ਚੱਲਦਾ ਕਰ ਦਈਏ। ਦੂਜਾ ਜਿਹੜਾ ਹੈਗਾ ਆਪਾਂ ਬੱਚੀ ਦੇ ਦੇਹ ਦਾ ਸਤਿਕਾਰ ਜ਼ਰੂਰ ਕਰੀਏ, ਟਾਈਮਲੀ ਉਸ ਦੀ ਕ੍ਰਿਮੇਸ਼ਨ ਕਰ ਲਈਏ। ਠੀਕ ਹੈ, ਕੱਲ ਮਾਰਨਿੰਗ ਕਰੋਗੇ, ਹੁਣ ਰਾਤ ਨੂੰ ਤਾਂ I think mortuary 'ਚ ਰੱਖੋਗੇ ਬੋਡੀ।
ਹਾਂਜੀ, ਮੋਰਚਰੀ।
ਹਾਂ, ਮੋਰਚਰੀ 'ਚ ਰੱਖ ਲਓ ਬੋਡੀ ਤੇ ਸਵੇਰੇ ਆਪਾਂ ਦਿਨ ਚੜ੍ਹਦੇ ਹਾਂ ਕ੍ਰਿਮੇਸ਼ਨ ਕਰ ਲਈਏ। ਠੀਕ ਹੈ, ਕੋਈ ਇਹਨਾਂ ਤੋਂ ਤੁਸੀਂ ਜੇ ਲੈਣਾ ਹੈਗਾ ਕਿ ਆਪਸ ਦੇ ਵਿੱਚ ਤੁਹਾਡਾ ਉਹ ਹੋ ਗਿਆ ਹੈ, ਫਾਈਨਲਾਈਜ਼ ਹੋ ਗਿਆ।
ਇੱਕ ਐਗਰੀਮੈਂਟ ਪਲੀਜ਼ ਦੇ ਦਿਓ ਜਿਹੜਾ ਤੁਸੀਂ ਤੁਹਾਡਾ ਹੈਗਾ ਸੀ ਰੋਡ ਵਾਲਾ, ਰੋਡ ਜਿਹੜੀ ਹੈ ਛੇ ਮਹੀਨੇ ਦੇ ਵਿੱਚ ਵਿੱਚ ਇਹ ਕਹਿੰਦੇ ਅਸੀਂ ਅਸੀਂ ਕਾਰਵਾਈ ਪਾ ਦੇਣੀ।
ਹਾਂ, ਤੇ ਉਹਦੇ ਵਾਲਾ ਰੋਡ ਵਾਲਾ
ਇਹ ਮੈਮ
ਜਿਹੜੀਆਂ ਹੋਰ ਡਿਮਾਂਡਾਂ ਸਾਡੀਆਂ ਉਹ ਵੀ ਕਲੀਅਰ ਕਰ।
ਇਹ ਇੱਕ ਵਾਰ ਕੈਮਰੇ ਤੇ ਵੀ
ਇਹ ਤਾਂ ਲਿਖਿਆ ਹੀ ਹੋਇਆ ਸੀ ਪਹਿਲਾਂ ਹੀ, ਤੁਹਾਨੂੰ ਦੇ ਰਹੇ ਸੀ, ਤੁਸੀਂ ਲਿਆ ਹੀ ਨਹੀਂ ਸੀ, ਤੁਸੀਂ ਰੱਖ ਹੀ ਲਓ।
ਸਾਈਨ ਕੀਤੇ ਆ, ਤੁਸੀਂ
ਇਹ ਕਿਸ ਚੀਜ਼ ਦਾ ਐਗਰੀਮੈਂਟ ਹੈ ਜਿਹੜਾ, ਉਹ ਵੀ ਜਰਾ ਦੱਸ ਦਿਓ ਜੀ ਔਨ ਰਿਕਾਰਡ ਹੋ ਜਾਊਗਾ।
ਇੱਕ ਮਿੰਟ ਜੀ ਜਰਾ। ਇਹ ਇੱਕ ਤਾਂ ਜਿਹੜਾ ਬਾਈਪਾਸ ਰੋਡ ਹੈ ਜੀ, ਕੱਢਣ ਦੀ ਗੱਲ ਹੋ ਰਹੀ ਸੀ, ਉਹਦੇ 'ਚ ਛੇ ਮਹੀਨੇ ਦਾ ਟਾਈਮ ਹੈ ਜਿਹੜਾ ਉਹ ਅੰਬੂਜਾ ਵੱਲੋਂ ਬੌਂਡ ਕੀਤਾ ਗਿਆ।
ਇਹ ਜਿਹੜਾ ਬਾਈਪਾਸ ਹੈ ਕਿੱਧਰੋਂ ਤੋਂ ਕਿੱਧਰੋਂ ਕੱਢਿਆ ਜਾ ਰਿਹਾ?
ਇਹ ਜਿਹੜੀ ਮੋਹਨ ਟਰਾਂਸਪੋਰਟ ਹੈ ਜੀ, ਜਿਹੜਾ ਡਕਾਲੇ ਤੋਂ ਰੋਡ ਆਉਂਦਾ, ਉੱਥੋਂ ਰਾਈਟ ਲੋਹਗੜ੍ਹ ਫਿੱਡੇ ਆ ਜਾਂਦਾ, ਉੱਥੋਂ ਸਿੱਧਾ ਜਿਹੜਾ ਦਬੁਰਜੀ ਦੇ ਆਪਣਾ ਗਰਾਊਂਡ ਦੇ ਕੋਲ ਦੀ ਉਹ ਸਿੱਧਾ ਰੋਡ ਨਿਕਲੇਗਾ ਜੀ। ਜੀ
ਕੋਈ ਟਾਈਮ ਪੀਰੀਅਡ ਦਾ ਕੋਈ ਫਿਕਸ ਹੋਇਆ ਜੀ?
ਇਹਦਾ ਤਕਰੀਬਨ ਇਹਨਾਂ ਛੇ ਮਹੀਨੇ ਕਹੇ ਆ ਜੀ ਕਿ ਛੇ ਮਹੀਨੇ 'ਚ ਅਸੀਂ ਇਹਦਾ ਕੰਮ ਚਾਲੂ ਕਰਵਾ ਦਾਂਗੇ, ਜੋ ਵੀ ਪ੍ਰਪੋਜ਼ਲ ਹੋਏਗੀ ਇਹਨਾਂ ਦੀ। ਸਰਵੇ ਇੱਕ ਵਾਰ ਪਹਿਲਾਂ ਵੀ ਹੋ ਚੁੱਕਿਆ ਅਤੇ ਦੁਬਾਰਾ ਸਰਵੇ ਕਰਵਾ ਕੇ ਜਿੱਦਾਂ ਵੀ ਹੋਊਗਾ ਉਹ ਕਰਵਾਉਣਗੇ। ਅਤੇ ਇੱਕ ਵਾਰ ਤੁਸੀਂ ਕੈਮਰੇ 'ਤੇ ਵੀ ਨੇੜੇ ਕਰ।
ਤੇ ਤੁਸੀਂ ਪਿੰਡ ਵਾਲੇ ਸੈਟੀਸਫਾਈ ਹੈ ਜੀ, ਇਹ ਜਿਹੜੇ ਦਸ ਲੱਖ ਵੀ ਦਿੱਤਾ ਔਰ ਤੁਹਾਨੂੰ ਅੱਜ ਜਿਹੜਾ ਇਹ ਵੀ ਫਿਰ ਅਪਰੂਵਲ ਹੋ ਗਿਆ, ਉਹਦੇ ਬਾਅਦ ਤੁਸੀਂ ਸੈਟੀਸਫਾਈ ਹੈ?
ਹਾਂਜੀ, ਅਸੀਂ ਇਸ ਚੀਜ਼ ਤੋਂ ਸੈਟੀਸਫਾਈ ਹਾਂ ਜੀ। ਬਾਕੀ ਜਿਹੜੀ ਸਰਟੀਫਿਕੇਸ਼ਨ ਹੈ ਸਾਡੀ, ਉਹ ਜਦੋਂ ਇਹ ਕੰਮ ਸ਼ੁਰੂ ਹੋ ਜਾਏਗਾ। ਅਗਰ ਇਹ ਸਮੇਂ ਰਹਿੰਦੇ ਨਹੀਂ ਸ਼ੁਰੂ ਹੋਊਗਾ ਤਾਂ ਸਾਨੂੰ ਮਜਬੂਰਨ ਫੇਰ ਰੋਡਾਂ 'ਤੇ ਉਤਰਨਾ ਪਵੇਗਾ ਜੀ। ਠੀਕ ਹੈ।
ਤੇ ਤੁਸੀਂ ਦੇਖਿਆ ਜੀ ਸਾਰੇ ਅ, ਪਿੰਡ ਵਾਸੀ ਅੱਜ ਉਹਨਾਂ ਦਾ ਇਕੱਠ ਦੇ ਬਾਵਜੂਦ ਹੀ ਇਹ ਜਿਹੜੀ ਇਹ ਸਾਰੀ ਹੈ ਫੈਸਲਾ ਹੋਇਆ, ਉਹਦੇ ਵਿੱਚ ਦਸ ਲੱਖ ਹੈ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ ਔਰ ਇੱਕ ਜਿਹੜਾ ਹੋਰ ਅ, ਜਿਹੜਾ ਰਸਤਾ ਕੱਢਣ ਦੀ ਗੱਲ ਕੀਤੀ ਸੀ, ਉਹ ਵੀ ਅੱਜ Ambuja Factory ਵੱਲੋਂ ਜਿਹੜੀ ਲਿਖਤੀ ਜਿਹੜੀ ਉਹ ਦਿੱਤੀ ਗਈ ਹੈ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।